ਜਦ ਤੱਕ ਇਲੈਕਸ਼ਨ ਹੁੰਦੇ ਰਹੋਗੇ, ਤਦ ਤੱਕ ਲੋਕੀ ਸਾਨੂੰ ਯਾਦ ਕਰਦੇ ਰਹੋਗੇ। 2024 ਦੇ ਵਿੱਚ ਨੀਟੂ ਸ਼ਟਰਾਂ ਵਾਲੇ ਨੇ ਇੱਕ ਐਸਾ ਵੱਡੀ ਲਹਿਰ ਲਿਆਂਦੀ, ਇੰਨੀਆਂ ਜ਼ਿਆਦੀਆਂ ਵੋਟਾਂ ਜਿੱਤ ਗਿਆ, ਇਹ ਬੰਦਾ ਜਿੱਤਿਆ ਕਿੱਦਾਂ? ਮੈਂ ਖਾਲੀ ਮੇਰਾ ਦੇਖੋ, ਮੇਰਾ ਖੜੇ ਹੋਣ ਦਾ ਮੋਟਿਵ ਇਹ ਹੈ ਕਿ ਭਾਬੀ ਚੁੰਮਿਆਂ ਵਾਲੀ ਲੁਧਿਆਣੇ ਤੋਂ, ਮੈਂ ਜਲੰਧਰ ਤੋਂ, ਮੇਰੀ ਵਾਈਫ ਅੰਮ੍ਰਿਤਸਰ ਤੋਂ ਖੜੇ ਹੋ ਰਹੇ ਆ।
ਹਾਂ। ਹੂੰ
ਦੁਨੀਆ ਦੇ ਵਿੱਚ ਕੋਈ ਨੇਤਾ ਨਹੀਂ ਰਹੂਗਾ, ਕੋਈ ਨੇਤਾ ਨਹੀਂ ਕਹੂਗਾ ਮੈਂ ਬਣਨਾ, ਸਾਰੇ ਕਹੋਗੇ ਨੀਟੂ ਸ਼ਟਰਾਂ ਦੀ ਪਾਰਟੀ ਜਾਣਾ।
ਹੂੰ ਹੂੰ
ਵੱਡੀਆਂ ਵੱਡੀਆਂ ਪਾਰਟੀ ਜਿਹੜੇ ਵੱਡੇ ਵੱਡੇ ਬੰਦੇ ਛੱਡ ਕੇ ਗਏ ਇੱਧਰ ਦੇ ਉੱਧਰ ਪਲਟੀ ਮਾਰ, ਜਿਹੜੇ ਆਪਣੀ ਪਾਰਟੀ ਨਾਲ ਗੱਦਾਰੀਆਂ ਕਰ ਗਏ ਆ, ਉਹਨਾਂ ਨੇ ਕੀ ਕਰਨਾ ਵਾ?
ਹਾਂ
ਐਤਕੀ ਜਿਹੜੀ ਵੋਟ ਪਾਣੀ, ਜੇ ਤੁਸੀਂ ਮੈਨੂੰ ਇੱਕ ਸੀਟ ਵੀ ਦੇ ਦਿੱਤੀ ਨਾ, ਪੰਜਾਬ ਦਾ ਮੁੱਲ ਜੇ ਮੈਂ ਨਾ ਮੋੜ ਸਕਿਆ ਤੇ ਤੁਹਾਡੀਆਂ ਜੁੱਤੀਆਂ ਤੇ ਮੇਰਾ ਸਿਰ ਹੋਵੇਗਾ।
ਹਾਂ
ਸਿਰਫ ਇੱਕ ਸੀਟ ਦੇ ਕੇ ਦੇਖ ਲਓ। ਜੇ ਪ੍ਰਧਾਨ ਮੰਤਰੀ ਬਣ ਗਿਆ ਫਿਰ ਮੈਂ 4 ਘੰਟੇ ਇੰਡੀਆ ਅਮੀਰ ਕਰ ਦੇਣਾ ਗਾ। ਇੱਕ ਵੋਟ ਪਾ ਕੇ ਜਦੋਂ ਤੁਸੀਂ ਮੈਨੂੰ ਜਿਤਾ ਤਾ ਨਾ, ਤੁਹਾਨੂੰ ਆਪਣੇ ਤੇ 100 ਤੋਂ 100% ਮਾਣ ਹੋਣਾ ਵਾ। ਇਹ ਲਿਖ ਕੇ ਲੈ ਲਓ, ਕਾਗਜ਼ ਤੇ ਸਟਾਂਪ ਤੇ ਲਿਖ ਕੇ ਲੈ ਲਓ। ਫਿਲਮ ਦਾ ਨਾਂ ਰੱਖਾਂ ਮੈਂ ਵੋਟਾਂ ਵੋਟਾਂ, ਪੰਜਾਬੀ 'ਚ ਵੋਟਾਂ ਕਿਹਨੂੰ ਪੈਂਦੀਆਂ, ਵੋਟਾਂ ਫਿਲਮ ਰੱਖਣੀ ਆ, ਵੋਟਾਂ ਨਾਮ ਵੀ ਮੈਂ ਸੋਚ ਲਿਆ।
ਹੂੰ ਹੂੰ
ਤੇ ਸਾਰੇ ਪੈਸੇ ਨਰਿੰਦਰ ਮੋਦੀ ਸਾਹਿਬ ਲਾਉਣਗੇ, ਮੇਰੇ ਕੋਲ ਪੈਸੇ ਨਹੀਂ ਹੈਗੇ, ਸਾਰੇ ਪੈਸੇ ਨਰਿੰਦਰ ਮੋਦੀ ਸਾਹਿਬ ਲਾਉਣਗੇ।
ਠੀਕ ਹੈ।
ਚਾਹੇ ਮੈਂ ਹੀਰੋ ਬਣ ਜਾਵਾਂ, ਉਹ ਵਿਲਨ ਬਣ ਜਾਣ, ਚਾਹੇ ਉਹ ਵਿਲਨ ਬਣ ਜਾਣ ਤੇ ਮੈਂ ਹੀਰੋ ਬਣ ਜਾਵਾਂ।
ਸਤਿ ਸ਼੍ਰੀ ਅਕਾਲ ਜੀ, Ludhiana Times ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭਲੀਨ ਕੌਰ। ਸਾਡੇ ਨਾਲ ਮੌਜੂਦ ਨੇ ਨੀਟੂ ਸ਼ਟਰਾਂ ਵਾਲੇ ਜੀ, ਜਿਨ੍ਹਾਂ ਨੂੰ ਕਿ ਤੁਸੀਂ ਸੋਸ਼ਲ ਮੀਡੀਆ ਤੇ ਬਹੁਤ ਪਿਆਰ ਵੀ ਦਿੰਦੇ ਹੋ ਤੇ ਲੋਕ ਸਭਾ ਚੋਣਾਂ 2024 ਦਾ ਬਿਗਲ ਵੱਜ ਚੁੱਕਿਆ ਹੈ ਤੇ ਉਮੀਦਵਾਰ ਦਾ ਇਹਨਾਂ ਨੇ ਐਲਾਨ ਕੀਤਾ ਹੈ, ਕੈਂਡੀਡੇਟ ਖੜੇ ਹੋਏ ਨੇ। ਗੱਲਬਾਤ ਕਰਦੇ ਹਾਂ ਕੀ ਜਿਹੜਾ ਹੈ ਮੋਟੋ ਲੈ ਕੇ ਆਏ ਨੇ ਇਸ ਵਾਰੀ ਚੋਣਾਂ ਦੇ ਵਿੱਚ। ਦੋ ਵਾਰ ਪਹਿਲਾਂ ਵੀ ਜਿਹੜੀਆਂ ਚੋਣਾਂ ਦੇ ਵਿੱਚ ਖੜੇ ਹੋਏ ਸੀ, ਲੋਕਾਂ ਦਾ ਪਿਆਰ ਵੀ ਮਿਲਿਆ ਸੀ ਤੇ ਪਰ ਚੋਣਾਂ ਦੇ ਰਿਜ਼ਲਟ ਤੋਂ ਬਾਅਦ ਕਿਤੇ ਨਾ ਕਿਤੇ ਨਿਰਾਸ਼ ਨਜ਼ਰ ਆਏ ਸੀ, ਪਰ ਬੇਹਿੰਮਤੇ ਨਹੀਂ, ਕਿਉਂਕਿ ਤੀਸਰੀ ਵਾਰ ਫਿਰ ਤੋਂ ਇਹਨਾਂ ਨੇ ਆਪਣੇ ਆਪ ਨੂੰ ਉਮੀਦਵਾਰ ਖੜਾ ਕੀਤਾ ਹੈ। ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ ਕਰਦਾ। ਸੋ ਅੱਜ ਸਾਰਿਆਂ ਦੇ ਰੂਬਰੂ ਹੋਏ ਆ ਜੀ।
ਨੀਟੂ ਜੀ, ਹਿੰਮਤ ਕਿਵੇਂ ਆਈ? ਦੋ ਵਾਰੀ ਚੋਣਾਂ ਲੜੇ, ਦੂਸਰੀ ਵਾਰੀ ਤੁਸੀਂ ਨਿਰਾਸ਼ ਵੀ ਨਜ਼ਰ ਆਏ, ਲੱਡੂ ਵੀ ਕਹਿੰਦੇ ਬਣੇ ਬਣਾਏ ਰਹਿ ਗਏ ਸੀਗੇ, ਫਿਰ ਤੀਸਰੀ ਵਾਰੀ ਫਿਰ ਤੋਂ ਆਪਣੇ ਆਪ ਨੂੰ ਉਮੀਦਵਾਰ ਖੜਾ ਕੀਤਾ। ਇਸ ਵਾਰ ਕੀ ਸੋਚ ਕੇ ਆਏ ਹੋ, ਕੀ ਨਵਾਂ ਕਰੋਗੇ?
ਦੇਖੋ, ਮੈਂ ਕੁਛ ਨਹੀਂ ਕਰ ਸਕਦਾ।
ਹੂੰ
ਇਹ ਜਿਹੜੇ ਸ਼ਿਵ ਜੀ ਭੋਲੇਨਾਥ ਪਰਮ ਪਿਤਾ ਸਭ 'ਤੇ ਹੱਥ ਰੱਖਦੇ ਆ। ਸ਼ਿਵ ਭੋਲੇ ਤੋਂ ਉੱਤੇ ਦੁਨੀਆ ਦੇ ਵਿੱਚ ਕੋਈ ਹੈ ਨਹੀਂ। ਸਾਰਿਆਂ ਦੇ ਵਿੱਚ ਰੱਬ ਭੋਲੇਪਨ ਦੇ ਵਿੱਚ ਰੱਬ ਵਸਦਾ। ਚੁਸਤ ਵੇ ਬੰਦਾ ਹੋਵੇ, ਕਿਤੇ ਨਾ ਕਿਤੇ ਉਹਦੇ ਮਨ ਦੇ ਵਿੱਚ ਮਾੜੀ ਮੋਟੀ ਮਤਲਬ ਦਇਆ ਆ ਹੀ ਜਾਂਦੀ ਹੈ। ਸ਼ਿਵ ਜੀ ਭੋਲੇ ਮਹਾਰਾਜ ਦੀ ਕਿਰਪਾ ਵਾ, ਸਭ ਕੁਛ ਉਹਨਾਂ ਨੇ ਕਰਨਾ, ਮੇਰੇ ਕੋਲ ਕੁਛ ਨਹੀਂ ਗਾ।
ਹੂੰ
ਦੇਖੋ, ਬਾਕੀ ਇਹ ਹੈ ਕਿ ਜਿਹੜੇ ਇਲੈਕਸ਼ਨਾਂ ਦੇ ਦੌਰ ਆ, ਐਤਕੀ ਇਲੈਕਸ਼ਨਾਂ ਦੇ ਵਿੱਚ ਸਾਡਾ ਜਿਹੜਾ ਮਸਲਾ ਹੋਊਗਾ, ਦੁਨੀਆ ਦੇ ਵਿੱਚ ਸ਼ਾਇਦ ਕਿਸੇ ਨੇ ਮਸਲਾ ਕੀਤਾ ਹੋਊਗਾ, ਨਹੀਂ ਤੇ ਮਸਲੇ ਵਿੱਚ ਕੋਈ ਗੱਲਬਾਤ ਨਹੀਂ ਹੋਏਗੀ।
ਹੂੰ ਹੂੰ
ਯਾਨੀ ਕਿ ਐਤਕੀ ਇਲੈਕਸ਼ਨ ਉਹ ਇਲੈਕਸ਼ਨ ਹੋਣਗੇ, 2024 ਦੇ ਇਲੈਕਸ਼ਨ ਆ, 2025 ਤੱਕ, 2000 ਜਦ ਤੱਕ ਇਲੈਕਸ਼ਨ ਹੁੰਦੇ ਰਹੋਗੇ ਤਦ ਤੱਕ ਲੋਕੀ ਸਾਨੂੰ ਯਾਦ ਕਰਦੇ ਰਹੋਗੇ। 2024 ਦੇ ਵਿੱਚ ਨੀਟੂ ਸ਼ਟਰਾਂ ਵਾਲੇ ਨੇ ਇੱਕ ਐਸਾ ਵੱਡੀ ਲਹਿਰ ਲਿਆਂਦੀ, ਇੰਨੀਆਂ ਜ਼ਿਆਦੀਆਂ ਵੋਟਾਂ ਜਿੱਤ ਗਿਆ। ਇਹ ਬੰਦਾ ਜਿੱਤਿਆ ਕਿੱਦਾਂ?
ਪਿਛਲੀ ਵਾਰੀ ਜਦੋਂ ਵੋਟਾਂ ਪਈਆਂ ਸੀ 4599 ਪਈਆਂ, ਫਿਰ ਤੁਸੀਂ ਥੋੜੇ ਨਿਰਾਸ਼ ਨਜ਼ਰ ਆਏ, ਪਰ ਤੁਸੀਂ ਇੱਕ ਵਾਰ ਫਿਰ ਤੋਂ ਐਲਾਨ ਕਰਤਾ ਵੀ ਮੈਂ ਵੀ ਫਿਰ ਇਸ ਵਾਰ ਚੋਣਾਂ 'ਚ ਖੜੇ ਹੋਣਾ। ਤੇ ਇਸ ਵਾਰ ਜਿਹੜੇ ਮਸਲੇ ਦੀ ਤੁਸੀਂ ਗੱਲ ਕਰ ਰਹੇ ਹੋ, ਵੱਡੇ ਵੱਡੇ ਸਿਆਸਤਦਾਨਾਂ ਨੂੰ ਟੱਕਰ ਦੇਣ ਦੀ ਪੂਰੀ ਪੂਰੀ ਤਿਆਰੀ ਹੈ?
ਦੇਖੋ, ਮੈਂ ਗੱਲ ਕਰਦਾ ਲੋਕਾਂ ਦੇ ਹੱਕ ਵਾਸਤੇ। ਦੇਖੋ, ਅੱਜ ਜਿੱਦਾਂ ਕਿ ਸਾਡੇ ਪੰਜਾਬ ਵਿੱਚ ਕੋਈ ਇੰਡਸਟਰੀ ਹੈ, ਉਹਨੂੰ ਬਾਹਰ GST ਘੱਟ ਰਹਿੰਦਾ, ਸਰਕਾਰ ਉਹਨੂੰ ਕਹਿੰਦੀ ਹੈ ਤੈਨੂੰ ਬਿਜਲੀ ਦਾ ਬਿੱਲ ਵੀ ਘੱਟ ਲੱਗੇਗਾ, ਤੈਨੂੰ ਸਾਰਾ ਤੂੰ ਬਾਹਰ ਇੰਡਸਟਰੀ ਲੈ, ਪੰਜਾਬ 'ਚੋਂ ਬਾਹਰ ਇੰਡਸਟਰੀਆਂ ਕੱਢਣ ਦੇ ਸਾਡੀਆਂ।
ਹੂੰ
ਜੇ ਕੱਪੜੇ ਦਾ ਕਾਰੋਬਾਰ ਆ, ਲੁਧਿਆਣੇ ਸ਼ਹਿਰ ਦੇ ਵਿੱਚ ਕਿੰਨਾ ਮੰਦਾ ਹੋ ਗਿਆ, ਅੰਮ੍ਰਿਤਸਰ ਜਾ ਕੇ ਦੇਖੋ ਕਿੰਨਾ ਮੰਦਾ, ਜਲੰਧਰ ਦੇਖੋ ਕਿੰਨਾ ਮੰਦਾ ਹੋ ਗਿਆ। ਕਿ ਕੀ ਜਿਹੜੇ ਪਾਰਟੀਆਂ ਵਰਕਰ ਆ, ਜੇ ਇਹ ਕਹਿ ਨਹੀਂ ਸਕਦੇ ਮੰਤਰੀਆਂ ਨੂੰ ਵੀ ਸਾਡੇ ਕਾਰੋਬਾਰ ਮੰਦੇ ਜੀ, ਅਸੀਂ ਕੀ ਕਰੀਏ?
ਹੂੰ
ਨੌਕਰੀ ਸਾਡੇ ਪੰਜਾਬ ਤੋਂ ਕਿਸੇ ਕੋਲ ਨਹੀਂ, ਪ੍ਰਾਈਵੇਟ ਸਾਰਾ ਕੁਝ ਸਿਸਟਮ ਹੋ ਗਿਆ, ਰੇਲਵੇ ਵੱਖਰਾ ਪਰੇਸ਼ਾਨ ਹੈ। ਔਰ ਜੇ ਗੱਲ ਕਰੀਏ ਸਾਡਾ ਸੰਵਿਧਾਨ, ਸਾਨੂੰ ਉਹ ਵੀ ਖਤਰੇ 'ਤੇ ਨਜ਼ਰ ਆ ਰਿਹਾ।
ਹੂੰ
ਜਵਾਨ ਉਹ ਵੀ ਪਰੇਸ਼ਾਨ, ਡਰਾਈਵਰ ਮਹਿਕਮਾ ਉਹ ਵੀ ਪਰੇਸ਼ਾਨ, ਜੇ ਆਪਾਂ ਸਰਕਾਰੀ ਬੱਸਾਂ ਵਾਲੇ ਲੈ ਲਈਏ ਉਹ ਵੀ ਪਰੇਸ਼ਾਨ, ਯਾਨੀ ਕਿ ਸਾਰੀ ਦੁਨੀਆ ਪਰੇਸ਼ਾਨੀ ਦੇ ਵਿੱਚ ਆ, ਕਹਿਣ ਕੋਈ ਨਹੀਂ ਡਿਆ।
ਹੂੰ ਹੂੰ
ਜੇ ਹੁਣ ਗੱਲ ਕਰ ਸਾਡਾ ਸੰਵਿਧਾਨ ਇੰਨਾ ਖਤਰੇ 'ਚ ਆ ਬਈ ਕੁਝ ਲੋਕ ਕਹਿੰਦੇ ਆ ਜੀ ਅਸੀਂ ਸੰਵਿਧਾਨ ਨੂੰ ਨਹੀਂ ਮੰਨਦੇ, ਅਸੀਂ ਉਹਨਾਂ ਨੂੰ ਨਹੀਂ ਮੰਨਦੇ।
ਹੂੰ
ਮੈਂ ਖਾਲੀ ਮੇਰਾ ਦੇਖੋ ਮੇਰਾ ਖੜ੍ਹੇ ਹੋਣ ਦਾ ਮੋਟੀਫਾਈ ਇਹ ਹੈ ਕਿ ਭਾਬੀ ਚੁੰਮਿਆਂ ਵਾਲੀ ਲੁਧਿਆਣੇ ਤੋਂ, ਮੈਂ ਜਲੰਧਰ ਤੋਂ, ਮੇਰੀ ਵਾਈਫ ਅੰਮ੍ਰਿਤਸਰ ਤੋਂ, ਅਤੇ ਜੇ ਗੱਲ ਕਰੀਏ ਭੋਲਾ ਪੈਂਚਰਾਂ ਵਾਲਾ ਉਹ ਖੰਨੇ ਤੋਂ, ਅਤੇ ਜੇ ਆਪਾਂ ਗੱਲ ਕਰੀਏ ਫਰੀਦਕੋਟ ਦੇ ਤੋਂ, ਉਹ ਹੈਗਾ ਜੀ ਸ਼ਿੰਦਾ ਚਾਹ ਵਾਲਾ, ਕੱਚਾ ਨਾਮ ਦਾ ਪੱਪੂ ਚਾਹ ਵਾਲਾ ਵਾ, ਉਹਦਾ ਨੂੰ ਪੱਕਾ ਨਾਮ ਦਾ ਸ਼ਿੰਦਾ ਚਾਹ ਵਾਲਾ ਹੈਗਾ ਜੀ।
ਹਾਂ। ਹੂੰ ਹੂੰ ਅੱਛਾ ਜੀ। ਹੂੰ ਅੱਛਾ।
ਅਤੇ ਗੁਰਦਾਸਪੁਰ ਤੋਂ ਸਾਡੇ ਖੜ੍ਹੇ ਹੋ ਰਹੇ ਮਾਸ਼ਾ ਬਰਾਦਰੀ 'ਚੋਂ, ਸਮਾਜ ਤੋਂ ਖੜ੍ਹੇ ਹੋ ਰਹੇ ਆ, ਉਹ ਵੀ ਖੜ੍ਹੇ ਹੋ ਰਹੇ ਆ, ਅਤੇ ਮੁਕੇਰੀਆਂ ਤੋਂ ਵੀ ਬੰਦਾ ਸਾਡਾ ਖੜ੍ਹਾ, ਯਾਨੀ ਕਿ ਤਕਰੀਬਨ ਅਸੀਂ 8-9 ਸੀਟਾਂ ਪੰਜਾਬ 'ਚ ਕੱਢ ਦਿੱਤੀਆਂ, ਬਾਕੀ ਹਜੇ ਕੱਢਣੀਆਂ।
ਅੱਛਾ। ਪਾਰਟੀ ਦਾ ਨਾਮ ਨੂਮ ਕਿਵੇਂ?
ਬੇਗਮਪੁਰਾ ਸਾਂਝਾ ਫਰੰਟ।
ਬੇਗਮਪੁਰਾ ਸਾਂਝਾ ਫਰੰਟ ਨਾਮ ਰੱਖਿਆ ਪਾਰਟੀ ਦਾ।
ਹਾਂਜੀ।
ਪਾਰਟੀ ਕਾਂਗਰਸ, ਆਮ ਆਦਮੀ ਪਾਰਟੀ ਹੋ ਗਈ, ਅਕਾਲੀ ਦਲ ਪਾਰਟੀ ਹੋ ਗਈ, ਭਾਜਪਾ ਹੋ ਗਈ, ਤੇ ਇਹ ਪਾਰਟੀ ਮਾਤ ਪਾ ਦੂਗੀ ਸਾਰਿਆਂ ਨੂੰ?
ਦੇਖੋ, ਪਾਰਟੀ ਨੂੰ ਮਾਤ ਦੀ ਪੈਸੇ ਦੀ ਗੱਲ ਪਤਾ ਕੀ ਹੈ, ਸਾਡੇ ਵਾਲਮੀਕ ਕੌਮ, ਗੁਰੂ ਰਵਿਦਾਸ ਕੌਮ ਦੇ ਬੰਦੇ, ਜਦ ਆਪਾਂ ਸੰਵਿਧਾਨ ਦਾ ਨਾਮ ਲੈਂਦੇ, ਸੰਵਿਧਾਨ ਡਾਕਟਰ ਭੀਮ ਰਾਓ ਬਾਬਾ ਸਾਹਿਬ ਦਾ ਸੰਵਿਧਾਨ, ਕੋਈ ਮੰਤਰੀ ਸੰਤਰੀ ਉੱਠ ਕੇ ਕਹਿਣ ਡਿਆ ਵੀ ਮਤਲਬ ਕਿ ਇਹ ਸੰਵਿਧਾਨ ਨੂੰ ਮੰਨਣਾ ਨਹੀਂ ਚਾਹੀਦਾ ਜੀ, ਮੰਨ ਲਓ ਫਿਰ ਆਪਾਂ ਆਪਣੇ ਸੰਵਿਧਾਨ ਨੂੰ ਛੱਡ ਕੇ ਉਹਦਾ ਸਾਥ ਦੇਣ ਦੇ ਬੰਦੇ ਦਾ ਬਹੁਤ ਮਾੜੀ ਗੱਲ ਆ, ਮੇਰੇ ਵਾਸਤੇ ਬਹੁਤ ਮਾੜੀ ਗੱਲ ਆ।
ਹੂੰ ਹੂੰ
ਕਿਉਂਕਿ ਕਿਤੇ ਆਪਾਂ ਮਰ ਜਾਣਾ, ਸਾਡਾ ਮਾਂ ਪਿਓ ਤੋਂ ਵੀ ਉੱਤੇ ਜ਼ਿਆਦਾ ਸੰਵਿਧਾਨ ਹੈ, ਕਿਉਂਕਿ ਅਸੀਂ ਮਰ ਜਾਣਾ, ਸਾਡੇ ਮਾਂ ਬਾਪ ਨੇ ਮਰ ਜਾਣਾ, ਜੇ ਸਾਡੀ ਅਗਾਂਹ ਆਉਣ ਵਾਲੀ ਪਨੀਰੀ ਹੈ ਜਾਂ ਸਾਡੇ ਬੱਚੇ ਹੈ, ਉਹਨਾਂ ਨੇ ਉਸ ਸੰਵਿਧਾਨ ਨੂੰ ਲੈ ਕੇ ਅੱਗੇ ਚੱਲਣਾ।
ਹੂੰ
ਜੇ ਅਸੀਂ ਸੰਵਿਧਾਨ ਨਾ ਬਚਾ ਸਕੇ ਤਾਂ ਲੱਖ ਲਾਹਨਤ ਆ। ਮੈਂ ਖਾਲੀ ਆਪਣੇ ਸੰਵਿਧਾਨ ਨੂੰ ਬਚਾਉਣ ਦੇ ਚੱਕਰ ਦੇ ਵਿੱਚ ਆਪਣਾ ਸਾਰਾ ਕੁਝ ਖਤਮ ਕਰ ਲਿਆ। ਮੈਂ ਇਸ ਕਹਿੰਦਾ ਵੀ ਸਾਰੀ ਦੁਨੀਆ ਲੜੇ, ਸਾਰੀ ਦੁਨੀਆ 'ਤੇ ਇਲੈਕਸ਼ਨ ਲੜੋ, ਕਿਉਂਕਿ ਦੇਖੋ ਸਾਰੀ ਜ਼ਿੰਦਗੀ ਆਪਾਂ ਘੱਟੋ ਘੱਟ ਵੀ ਆਪਣੇ 'ਤੇ ਪੈਸਾ ਘੱਟੋ ਘੱਟ ਸਾਰੀ ਜ਼ਿੰਦਗੀ ਕਮਾਉਂਦੇ ਹਾਂ, ਲਾਉਂਦੇ ਹਾਂ, ਕਰੋੜਾਂ ਰੁਪਈਆ, ਲੱਖਾਂ ਰੁਪਈਆ ਆਪਣੇ 'ਤੇ ਲਾਉਂਦੇ ਹਾਂ।
ਹੂੰ
ਜੇ 1 ਲੱਖ ਰੁਪਈਆ ਆਪਾਂ ਇਲੈਕਸ਼ਨ ਦੇ ਵਿੱਚ ਲਾਉਂਦੇ ਹਾਂ, ਇੰਟਰਨੈਟ 'ਤੇ ਤੁਹਾਡਾ ਨਾਮ ਗੂੰਜਦਾ।
ਹੂੰ
ਤੁਸੀਂ ਸੰਵਿਧਾਨ ਬਚਾਉਣ ਦੀ ਕੋਸ਼ਿਸ਼ ਕਰ ਰਹੇ ਹੋ, ਤੁਸੀਂ ਸਮਾਜ ਨੂੰ ਇੱਕ ਸਿੱਧੇ ਰਾਹ ਲੈ ਕੇ ਜਾਣ ਦੀ ਕੋਸ਼ਿਸ਼ ਕਰ ਰਹੇ ਹੋ, ਫਿਰ ਤੁਹਾਡਾ ਦੁਨੀਆ ਕਿਉਂ ਨਹੀਂ ਸਾਥ ਦੇਗੀ? ਹੁਣ ਦੇਖੋ ਭੋਲਾ ਪੈਂਚਰਾਂ ਵਾਲਾ, ਉਹ ਕਹਿੰਦਾ ਮੇਰਾ ਪੈਂਚਰ ਲਾਉਣਾ ਜੀ ਮੈਂ, ਅਤੇ ਪੈਂਚਰ ਲਾ ਕੇ ਇੱਕ ਇੱਕ ਰੁਪਇਆ ਜੋੜ ਕੇ ਫਿਰ ਮੈਂ ਇਲੈਕਸ਼ਨ ਲੜੂੰਗਾ।
ਜੀ।
ਭਾਬੀ ਚੁੰਮੇ ਵਾਲੀ ਹੋ ਗਈ, ਜਾਂ ਫਰੀਦਕੋਟ ਦੇ ਵਿੱਚ ਹੋ ਗਿਆ ਆਪਣਾ ਪੱਪੂ ਚਾਹ ਵਾਲਾ, ਜਿਹਦਾ ਨਾਂ ਪੱਕਾ ਨਾਮ ਹੈ ਛਿੰਦਾ ਚਾਹ ਵਾਲਾ, ਉਹ ਵਿਚਾਰਾ ਜੂਠੇ ਗਲਾਸ ਧੋ ਕੇ ਦੁਨੀਆ ਦੇ ਅੱਗੇ ਆ ਰਿਹਾ।
ਹੂੰ ਹੂੰ ਪ੍ਰਧਾਨ ਮੰਤਰੀ ਵੀ ਆਪਣੇ ਚਾਹ ਵਾਲੇ ਤੋਂ।
ਗੱਲ ਦੇਖੋ, ਮਸਲਾ ਦੇਖੋ ਕਿੱਥੋਂ ਅਸੀਂ ਗਰੀਬ ਬੰਦੇ ਸਾਰੇ ਲਏ ਆ।
ਹਾਂ।
ਇੱਕ ਮੁੰਡਾ ਸਾਈਕਲਾਂ ਵਾਲਾ ਹੈਗਾ, ਉਹਨੂੰ ਆਪਾਂ ਚੰਦਾ ਇਕੱਠਾ ਕਰਕੇ ਦੇਣਾ ਕੱਲ੍ਹ ਪਰਸੋਂ ਤੱਕ, ਸ਼ਾਇਦ ਇੱਕ ਸਾਈਕਲਾਂ ਵਾਲਾ ਵੀ ਸਾਡਾ ਬਣੇ ਵਿੱਚ ਪਾਰਟੀ।
ਅੱਛਾ।
ਯਾਨੀ ਕਿ ਪੰਜਾਬ ਦੀ ਜਿਹੜੇ ਮਤਲਬ ਇੰਡੀਆ ਦੀ ਜਿਹੜੀ ਆ ਇਹ ਸਥਿਤੀ ਇੰਨੀ ਖਰਾਬ ਹੋ ਗਈ ਆ ਵੀ ਇਹਨੂੰ ਖੜ੍ਹੇ ਬਚਾਉਣ ਵਾਸਤੇ ਸਾਨੂੰ ਆਮ ਬੰਦਿਆਂ ਦਾ ਸਹਾਰਾ ਲੈਣਾ ਪੈ ਰਿਹਾ ਵਾ ਸਾਨੂੰ।
ਹੂੰ ਕਿਹੜੇ ਕਿਹੜੇ, ਕੀ ਕਹਿੰਦੇ ਆ, ਮੁੱਦੇ ਚੱਕੋਗੇ ਜਦੋਂ ਤੁਸੀਂ ਇਲੈਕਸ਼ਨ ਚ ਆ ਗਏ?
ਬਹੁਤ ਮਾੜੀ ਗੱਲ ਆ ਜੀ। ਨਸ਼ੇ ਦੇ ਮੁੱਦੇ, ਮਹਿੰਗਾਈ ਦੇ ਮੁੱਦੇ ਆ ਜੀ, ਲੋਕਾਂ ਨੌਕਰੀਆਂ ਦੇ ਮੁੱਦੇ ਆ, ਹਰ ਚੀਜ਼ ਦੇ ਮੁੱਦੇ ਜੇ।
ਟੈਲੈਂਟ ਦੇਖੋਗੇ? ਕਿਉਂਕਿ ਤੁਸੀਂ ਸਾਰੇ ਜਿਹੜੇ ਸੋਸ਼ਲ ਮੀਡੀਆ ਤੇ ਲੋਕਾਂ ਦਾ ਪਿਆਰ ਬਟੋਰਦੇ ਹੋ, ਟੈਲੈਂਟ ਦੇ ਦਮ ਤੇ ਜਿਹੜਾ ਪਿਆਰ ਤੁਹਾਨੂੰ ਮਿਲਦਾ, ਭਾਬੀ ਚੁੰਮੇ ਵਾਲੀ ਜਿਹੜੀ ਹੈ, NRI ਦਾ ਪਿਆਰ ਇੰਨਾ ਮਿਲਦਾ, ਸਾਰਾ ਕੁਝ ਇਕੱਠਾ ਹੋ ਕੇ ਇੱਕ ਟੀਮ ਬਣੀ ਹੈ ਜੇ ਤੁਹਾਡੀ, ਤੇ ਤੁਹਾਨੂੰ ਲੱਗਦਾ ਨਹੀਂ ਕਿ ਟੈਲੈਂਟ ਵਰਗੀ ਚੀਜ਼ ਵੀ ਤੁਸੀਂ ਪੰਜਾਬ ਦੇ ਵਿੱਚ ਦੇਖੋਗੇ?
ਨਹੀਂ, ਟੈਲੈਂਟ ਟੂਲੈਂਟ ਤਾਂ ਕੋਈ ਨਹੀਂ। ਹੁਣ ਦੇਖੋ ਲੱਖਾਂ ਹੀ ਧਮਕੀਆਂ, ਲੱਖਾਂ ਹੀ ਧਮਕੀਆਂ ਆ ਰਹੀਆਂ ਵਾ, ਲੱਖਾਂ ਹੀ ਗੱਲਾਂ ਆ ਰਹੀਆਂ ਵਾ।
ਹੂੰ ਹਾਂਜੀ, ਜਿਵੇਂ ਆਪਾਂ ਟੈਲੈਂਟ ਦੀ ਗੱਲ ਕੀਤੀ ਹੈ, ਪੰਜਾਬ 'ਚ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਸੋਸ਼ਲ ਮੀਡੀਆ ਦੇ ਰਾਹੀਂ ਅੱਗੇ ਆਉਂਦੀਆਂ ਨੇ, ਲੋਕਾਂ ਨੂੰ ਪਿਆਰ ਵੀ ਬੜਾ। ਹੀਰਾ ਪਨੀਰ ਵਾਲਾ ਤੁਹਾਨੂੰ ਪਤਾ ਹੋਣਾ ਸੋਸ਼ਲ ਮੀਡੀਆ ਤੇ, ਉਹ ਵੀ ਚੋਣਾਂ ਦੇ ਵਿੱਚ ਉਹਨਾਂ ਨੇ ਆਪਣਾ ਐਲਾਨ ਕੀਤਾ।
ਹੀਰੇ ਪਨੀਰ ਵਾਲੇ ਨੂੰ ਤੇ ਉਹ ਐਵੇਂ ਬੰਦਾ, ਉਹਨੂੰ ਤੇ ਵੋਟਾਂ ਪੈਣੀਆਂ ਨਹੀਂ। ਉਹ ਮੈਨੂੰ ਕਹਿੰਦਾ ਪਿਆ ਭਾਜੀ ਮੇਰੇ 'ਤੇ ਇੱਕ ਹੱਥ ਰੱਖੋ, ਮੇਰੇ ਪੈਰੀ ਪੈਂਦਾ ਪਿਆ ਕੇ, ਕਹਿੰਦਾ ਮੇਰੇ ਸਿਰ 'ਤੇ ਹੱਥ ਰੱਖੋ ਅਤੇ ਮੈਨੂੰ ਵੋਟਾਂ ਪੈ।
ਅੱਛਾ। ਹਾਂ
ਮੈਂ ਕਿਹਾ ਮੈਂ ਕੌਣ ਉਹਨਾਂ ਦਾ ਹੱਥ ਰੱਖਣ ਵਾਲਾ?
ਹਾਂ।
ਇਹ ਹੱਥ ਰੱਖਣੇ ਅੰਮ੍ਰਿਤਸਰ ਦੇ ਇਲਾਕੇ 'ਚ ਇੰਨੇ ਵਧੀਆ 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 ਬੰਦੇ ਆ, ਉਹਨਾਂ ਨੇ ਹੱਥ ਰੱਖਣੇ ਆ। ਉਹ ਮੇਰੇ 'ਤੇ ਰੱਖਣਗੇ ਤੇ ਮੈਂ ਤੇਰੇ 'ਤੇ ਕਿੱਦਾਂ ਰੱਖ ਦੂੰਗਾ?
ਹੂੰ ਹਾਂ, ਉਹ ਵੀ ਅੰਮ੍ਰਿਤਸਰ ਤੋਂ ਨੇ।
ਮੈਂ ਤਾਂ ਆਪਣੀ ਵਾਈਫ ਨੂੰ ਜਿਤਾਊਂਗਾ ਨਾ ਜੀ, ਉਹ ਵੀ ਅੰਮ੍ਰਿਤਸਰ ਤੋਂ, ਅਤੇ ਮੈਂ ਜੇ ਤੇਰੇ 'ਤੇ ਹੱਥ ਰੱਖਤਾ ਮੇਰਾ ਫਾਇਦਾ ਕੀ ਹੈਗਾ?
ਹਾਂ, ਬਿਲਕੁਲ।
ਮੈਂ ਤਾਂ ਇੱਕ ਜੇ ਮੈਂ ਕੋਈ ਵੀ ਸੀਟ ਜਿੱਤ ਗਿਆ ਨਾ, ਇੱਕ ਦੁਨੀਆ ਦੇ ਅੱਗੇ ਐਸੀ ਮਿਸਾਲ ਪੇਸ਼ ਕਰਕੇ ਜਾਊਂਗਾ, ਐਸੀ ਮਿਸਾਲ ਪੇਸ਼ ਕਰਕੇ ਜਾਊਂਗਾ ਕਿ ਸਾਰੀ ਦੁਨੀਆ, ਸਾਰਾ ਵਰਲਡ ਕਹੇਗਾ ਯਾਰ ਵੀ ਨੀਟੂ ਸ਼ਟਰਾਂ ਵਾਲੇ ਨੂੰ ਦੁਬਾਰਾ ਉਹਦੀ ਸਾਰੀ ਟੀਮ ਨੂੰ ਜਿਤਾਉਣਾ। ਹਜੇ ਤਾਂ ਫਿਰ ਇੱਕ ਸੀਟ ਦਿੱਤੀ ਆ, ਜਿੰਨੀਆਂ ਸੀਟਾਂ ਪੰਜਾਬ 'ਚ, ਇੰਡੀਆ 'ਚ ਸਾਰੀਆਂ।
ਲਹਿਰ ਚਲਾ ਦੋਗੇ ਪੂਰੀ ਆਪਣੀ?
ਮੈਂ ਕਿਹਾ ਵੀ ਦੁਨੀਆ ਦੇ ਵਿੱਚ ਕੋਈ ਨੇਤਾ ਨਹੀਂ ਰਹੂਗਾ, ਕੋਈ ਨੇਤਾ ਨਹੀਂ ਕਹੂਗਾ ਮੈਂ ਬਣਨਾ, ਸਾਰੇ ਕਹੂਗੇ ਨੀਟੂ ਸ਼ਟਰਾਂ ਦੀ ਪਾਰਟੀ 'ਚ ਆਉਣਾ।
ਹੂੰ ਹੂੰ
ਵੱਡੀਆਂ ਵੱਡੀਆਂ ਪਾਰਟੀਆਂ ਜਿਹੜੇ ਵੱਡੇ ਵੱਡੇ ਬੰਦੇ ਛੱਡ ਕੇ ਗਏ ਇੱਧਰ ਦੇ ਉੱਧਰ ਪਲਟੀ ਮਾਰ, ਜਿਹੜੇ ਆਪਣੀ ਪਾਰਟੀ ਨਾਲ ਗੱਦਾਰੀਆਂ ਕਰ ਗਏ ਆ, ਉਹਨਾਂ ਨੇ ਕੀ ਕਰਨਾ ਵਾ?
ਹਾਂ। ਹੂੰ
ਨੀਟੂ ਸ਼ਟਰਾਂ ਵਾਲਾ ਅੱਜ ਵੀ ਉੱਥੇ ਹੀ ਆ। ਜੇ ਮੋਦੀ ਸਾਹਿਬ ਜਾਂ ਕਾਂਗਰਸ, ਬੀਜੇਪੀ, ਅਕਾਲੀ ਦਲ, ਬਹੁਜਨ ਸਮਾਜ ਪਾਰਟੀ, ਕੋਈ ਵੀ ਸਾਡੇ ਇਹ ਕੰਮ ਚਾਰ ਕੰਮ ਕਰਦੀ। ਸਾਡਾ ਸੰਵਿਧਾਨ ਖਤਰੇ 'ਚ ਹੈ, ਉਹਨੂੰ ਬਚਾ ਦੇਵੇ, ਸਾਡੇ ਪੰਜਾਬ ਨੂੰ ਨੌਕਰੀਆਂ ਦਵਾ ਦੇ, ਮੈਡੀਕਲ ਪੜ੍ਹਾਈ ਖਰਚਾ ਕਰ ਦੇ ਔਰ ਸਾਡੇ ਪੰਜਾਬ ਦੇ GST ਬਿਲਕੁਲ ਮਾਫ ਕਰ ਦੇ, ਕਿਉਂਕਿ ਸਾਡੇ ਪੰਜਾਬ ਦੇ ਕਾਰੋਬਾਰ ਬਹੁਤ ਮੰਦੇ ਹੋ ਚੁੱਕੇ ਆ, ਹਾਲਾਤ ਬਹੁਤ ਮੰਦੇ ਹੋ ਚੁੱਕੇ ਆ। ਇਸ ਚੀਜ਼ ਤੋਂ ਦੁਖੀ ਹੋ ਕੇ ਜੇ ਨਰਿੰਦਰ ਮੋਦੀ ਸਾਹਿਬ ਇੰਨੀ ਗੱਲ ਕਰ ਦੇਣ ਤੇ ਮੈਂ ਆਪਣੀ ਵੋਟ ਵੀ ਮੋਦੀ ਸਾਹਿਬ ਨੂੰ ਪਾ ਦੂੰਗਾ। ਮੈਂ ਜੇ ਸਿਸਟਮ ਸਾਰਾ ਸਹੀ ਹੋ ਜਾਏਗਾ, ਮੈਨੂੰ ਕੀ ਲੋੜ ਆ ਖੜੇ ਹੋਣ ਦੀ? ਮੈਨੂੰ ਕੀ ਲੋੜ ਆ ਪੰਗਾ ਲੈਣ ਦੀ? ਮੈਂ ਪਾਗਲ ਹਾਂਜੀ, ਆਮ ਇਨਸਾਨ, ਬਿਲਕੁਲ ਆਮ।
ਆਮ ਇਨਸਾਨ ਵਾਂਗੂ
ਕੋਈ ਮੈਂ ਨਹੀਂ ਕਹਿੰਦਾ ਕਿ ਮੈਂ ਫੇਮਸ ਹੋ ਕੇ ਗਿਆ ਵਾਂ, ਨਾ ਨਾ, ਕੋਈ ਫੇਮਸ ਫੂਮਸ ਨਹੀਂ। ਪਰ ਜੇ ਮੇਰੇ ਸੀਟ ਇੱਕ ਹੱਥ ਲੱਗ ਗਈ, ਜਿਹੜਾ ਜਿਹੜਾ ਬੰਦਾ ਵੋਟ ਪਾ ਰਿਹਾ ਨਾ, ਉਹ ਖੁਦ ਕਹੂਗਾ ਕਿ ਯਾਰ, ਮੈਂ ਨੀਟੂ ਨੂੰ ਵੋਟ ਪਾ ਕੇ ਨਾ ਆਪਣਾ ਜੀਵਨ ਸਫਲ ਕਰ ਲਿਆ।
ਕਹਿੰਦੇ ਵੋਟ ਲੋਕੀ ਵੇਸਟ ਕਰੀ ਜਾਂਦੇ ਆ, ਇਹ ਤੋਂ ਚੰਗਾ ਤਾਂ ਪਾ ਕੇ ਤੁਹਾਨੂੰ।
ਦੇਖੋ, ਐਤਕੀ ਜਿਹੜੀ ਵੋਟ ਪਾਣੀ, ਜੇ ਤੁਸੀਂ ਮੈਨੂੰ ਇੱਕ ਸੀਟ ਵੀ ਦੇ ਦਿੱਤੀ ਨਾ, ਪੰਜਾਬ ਦਾ ਮੁੱਲ ਜੇ ਮੈਂ ਨਾ ਮੋੜ ਸਕਿਆ ਤੇ ਤੁਹਾਡੀਆਂ ਜੁੱਤੀਆਂ ਤੇ ਮੇਰਾ ਸਿਰ ਹੋਵੇਗਾ। ਸਿਰਫ ਇੱਕ ਸੀਟ ਦੇ ਕੇ ਦੇਖ ਲਓ। ਇੱਕ ਸੀਟ ਦੇਣ ਤੋਂ ਬਾਅਦ ਤੁਸੀਂ ਆਪ ਖੁਦ ਕਹੋਗੇ ਕਿ ਪ੍ਰਧਾਨ ਮੰਤਰੀ ਨੀਟੂ ਸ਼ਟਰਾਂ ਵਾਲਾ ਹੋਏਗਾ, ਦੂਜਾ ਪ੍ਰਧਾਨ ਮੰਤਰੀ ਸਾਨੂੰ ਨਹੀਂ ਚਾਹੀਦਾ।
ਨਰਿੰਦਰ ਮੋਦੀ ਨਹੀਂ ਹੋਏਗਾ ਪ੍ਰਧਾਨ ਮੰਤਰੀ, ਨੀਟੂ ਸ਼ਟਰਾਂ ਵਾਲਾ।
ਮੈਂ ਜੇ ਪ੍ਰਧਾਨ ਮੰਤਰੀ ਬਣ ਗਿਆ, ਫਿਰ ਮੈਂ 4 ਘੰਟੇ ਇੰਡੀਆ ਅਮੀਰ ਕਰ ਦੇਣਾ ਗਾ।
ਅੱਛਾ, ਕਿਵੇਂ?
ਬੜੇ ਤਰੀਕੇ, ਬੜੇ ਸਿਸਟਮ। ਦੇਖੋ, ਸਿਸਟਮਾਂ ਤੋਂ ਬਾਹਰ ਆਉਣਾ ਪੈਂਦਾ। ਇਹਨਾਂ ਕੋਲ ਸਿਸਟਮ ਹੈਗੇ ਆ, ਪਰ ਇਹ ਬੰਦ, ਇਹ ਚਲਾਉਂਦੇ ਨਹੀਂ, ਕਹਿੰਦੇ ਨਹੀਂ ਚਲਾਉਣਾ, ਇਹ ਸਿਸਟਮ ਪਾਸ ਹੀ ਨਹੀਂ ਹੋਣਾ। ਜਦ ਤੱਕ ਆਪਾਂ ਸਿਸਟਮ ਵਿੱਚ ਬੈਠੇ, ਸਿਸਟਮ ਚਲਾਇਆ ਨਹੀਂ ਤੇ ਫਾਇਦਾ ਕੀ ਸਿਸਟਮ ਦਾ? ਹੁਣ ਲੱਖਾਂ ਧਮਕੀ ਦੇ ਰਹੇ ਵੀ ਤੂੰ ਮੋਦੀ ਸਾਹਿਬ, ਮੈਂ ਮੋਦੀ ਸਾਹਿਬ ਨੂੰ ਕਿਤੇ ਹਰਾ ਦੇਣਾ।
ਅੱਛਾ, ਧਮਕੀਆਂ ਆਉਂਦੀਆਂ?
ਹਾਂਜੀ, ਕਿੱਥੇ ਕਿੱਥੇ ਲੱਗਦਾ ਹਰਾ ਸਕਦਾ ਮੈਂ?
ਨਹੀਂ, ਡਰ ਨਹੀਂ ਲੱਗਦਾ ਕਈ ਵਾਰੀ ਕੀ ਧਮਕੀਆਂ ਦੇ ਚੱਕਰ ਦੇ ਵਿੱਚ?
ਦੇਖੋ, ਧਮਕੀਆਂ ਔਰ ਮੈਂ ਕਹਿੰਦਾ ਮੈਨੂੰ ਦੋ ਬੰਦਿਆਂ ਤੋਂ ਡਰ ਲੱਗਦਾ। ਇੱਕ ਹੱਥ ਜੋੜ ਕੇ ਮੋਦੀ ਸਾਹਿਬ ਕੋ ਤੇ ਇੱਕ ਅਮਿਤ ਸ਼ਾਹ ਕੋ। ਡਰਦੇ ਆ ਜੀ ਅਸੀਂ ਇਹਨਾਂ ਤੋਂ, ਅਸੀਂ ਤਾਂ ਡਰਦੇ ਆ, ਸਾਰੀ ਦੁਨੀਆ ਡਰਦੀ ਇਹਨਾਂ ਤੋਂ। ਮੈਂ ਕਹਿੰਦਾ ਵੀ ਗੱਲ ਇਹ ਕਿ ਦੇਖੋ, ਮੈਂ ਨਹੀਂ ਹਰਾ ਸਕਦਾ, ਮੈਂ ਉਹਨਾਂ ਸਾਹਮਣੇ ਵੀ ਕਹਿ ਦੂੰਗਾ ਕਿ ਮੈਂ ਤੁਹਾਨੂੰ ਨਹੀਂ ਹਰਾ ਸਕਦਾ, ਪਰ ਮੈਂ ਖੜਾ ਵਾਂ। ਮਤਲਬ ਕਿ ਇੱਕ ਪਾਰਟੀ ਵੱਲੋਂ ਇੱਕ ਸਾਨੂੰ ਸੰਵਿਧਾਨ ਦੇ ਵਿੱਚ ਲਿਖਿਆ ਵਾ ਵੀ ਸੰਵਿਧਾਨ ਨੇ ਸਾਨੂੰ ਖੜਾ ਕੀਤਾ ਤਾਂ ਅਸੀਂ ਖੜੇ ਹੋਏ ਹਾਂ। ਜੇ ਸਾਡੇ ਸਮਾਜ, ਵਾਲਮੀਕ ਸਮਾਜ, ਗੁਰੂ ਰਵਿਦਾਸ ਸਮਾਜ, ਮਹਾਸ਼ਾ ਸਮਾਜ ਜਾਂ ਕੋਈ ਵੀ ਕਬੀਰ ਪੰਥੀ ਹੈ, ਦੇਖੋ ਸਾਰੇ ਆਪਾਂ ਡਾਕਟਰ ਭੀਮ ਰਾਓ ਬਾਬਾ ਸਾਹਿਬ ਦਾ ਨਾਮ ਲੈਂਦੇ ਹਾਂ, ਸੰਵਿਧਾਨ ਦੀ ਗੱਲ ਕਰਦੇ ਹਾਂ। ਜੇ ਸੰਵਿਧਾਨ ਦੇ ਵੱਲ ਧਿਆਨ ਨਹੀਂ ਦਿੱਤਾ, ਸਾਨੂੰ ਫਾਇਦਾ ਕੀ? ਅਸੀਂ ਸੰਵਿਧਾਨ ਨਾਲ ਧੋਖਾ ਨਹੀਂ ਕਰ ਰਹੇ, ਅਸੀਂ ਆਪਣੇ ਆਪ ਨਾਲ ਧੋਖਾ ਕਰ ਰਹੇ, ਆਪਣੇ ਸਰੀਰ ਨਾਲ, ਆਪਣੀ ਆਤਮਾ ਨਾਲ। ਕਹਿ ਰਹੇ ਸੰਵਿਧਾਨ ਬਚਾਵਾਂਗੇ, ਸੰਵਿਧਾਨ ਸਾਡਾ ਵਾ, ਡਾਕਟਰ ਭੀਮ ਰਾਓ ਬਾਬਾ ਸਾਹਿਬ ਸਾਡੇ ਆ, ਪਰ ਅਸੀਂ ਨਹੀਂ ਚੱਲ ਰਹੇ ਉੱਥੇ, ਨਹੀਂ ਚੱਲ ਰਹੇ ਜਿੱਥੇ ਸਾਨੂੰ ਚੱਲਣਾ ਚਾਹੀਦਾ ਵਾ। ਸਾਡੇ ਲਹਿਰ ਦੇਖੋ, ਸਾਡੇ ਕੌਮ ਦੇ ਵਿੱਚ ਬੰਦੇ ਉੱਠ ਜਾਣ। ਮੈਂ ਕਹਿੰਦਾ ਮੈਂ ਨਹੀਂ ਉੱਠੂੰਗਾ, ਮੇਰੀ ਕੌਮ ਦੇ ਵਿੱਚ ਬੰਦੇ ਉੱਠਣ ਸਾਰੇ, ਸਾਰੀ ਕੌਮ ਲੜੇ, ਮੈਂ ਉਹਨਾਂ ਦੇ ਨਾਲ ਖੜਾ ਹੋਊਂਗਾ, ਭਰਾਵਾਂ ਦੇ ਨਾਲ, ਕਿ ਯਾਰ ਤੁਸੀਂ ਲੜ ਰਹੇ ਹੋ, ਮੈਂ ਤੁਹਾਡੇ ਨਾਲ ਖੜਾ ਵਾਂ। ਅੱਜ
ਆਪ ਅੱਗੇ ਆਣਾ ਪਿਆ ਜਦ ਕੋਈ ਦਿਖਿਆ ਨਹੀਂ।
ਅੱਜ ਪੰਜਾਬ ਨੂੰ ਹਰ ਘਰ ਦੇ ਵਿੱਚ ਇੱਕ ਭਗਤ ਸਿੰਘ ਦੀ ਲੋੜ ਆ ਔਰ ਉਹਦੇ ਉੱਤੇ ਮੈਂ ਗਾਣਾ ਵੀ ਲਿਖਿਆ ਵਾ ਜੀ।
ਸੁਣਾ ਦਿਓ ਗੀਤ।
ਤੇ ਉਹ ਗੀਤ ਹੈ ਨਸ਼ੇ ਦੇ ਖਿਲਾਫ।
ਜੀ ਜੀ ਜੀ
ਕਹਿੰਦੇ ਤਹਿਸ ਮਹਿਸ ਸਭ ਹੋ ਗਏ, ਤਹਿਸ ਮਹਿਸ ਮਤਲਬ ਸਮਝ ਨਹੀਂ ਲੱਗਦਾ ਵੀ ਜਿੱਦਾਂ ਰਾਜਨੀਤੀ ਚੱਲ ਰਹੀ ਹੈ।
ਤਹਿਸ ਮਹਿਸ ਸਭ ਹੋ ਗਏ, ਅੱਡੇ ਬਣ ਗਏ ਬਾਰਡਰ ਤੇ। ਉਹ ਪੀਜ਼ਿਆਂ ਵਾਂਗੂ ਚਿੱਟਾ ਅੱਜ ਕੱਲ ਮਿਲਦਾ ਆਰਡਰ ਤੇ। ਵੰਸ਼ ਬਚਾਉਣਾ ਮੁਸ਼ਕਲ ਹੋ ਗਿਆ ਨਸ਼ੇ ਹਥਿਆਰੇ ਤੋਂ। ਕੀ ਮਾਪੇ ਕਰਨ ਉਮੀਦਾਂ ਜੰਗ ਬਲੱਡ ਕਵਾਰੇ ਤੋਂ। ਵੇਖ ਭਗਤ ਸਿੰਘ ਆ ਕੇ ਢਹਿੰਦੇ ਕਿਲੇ ਉਮੀਦਾਂ ਦੇ। ਵਿੱਚ ਚੁਰਾਹੇ ਰੋਂਦੇ ਖੜੇ ਬੁੱਤ ਸ਼ਹੀਦਾਂ ਦੇ। ਵਿੱਚ ਚੁਰਾਹੇ ਰੋਂਦੇ ਖੜੇ ਬੁੱਤ ਸ਼ਹੀਦਾਂ ਦੇ। ਹੁਣ ਤਾਂ ਜ਼ਿੰਦਗੀ ਹੋ ਗਈ ਐ ਮਿੱਤਰਾ, ਹੁਣ ਤਾਂ ਜ਼ਿੰਦਗੀ ਹੋ ਗਈ ਐ ਮਿੱਤਰਾ ਸੋਡੇ ਖਾਰੇ ਤੋਂ। ਕੀ ਮਾਪੇ ਕਰਨ ਉਮੀਦਾਂ ਜੰਗ ਬਲੱਡ ਕਵਾਰੇ ਤੋਂ। ਕੁਰਸੀ ਦੀ ਭੁੱਖ ਨੇ ਕੀਤਾ ਲੀਡਰ ਲਾਣਾ ਦੋਸ਼ੀਏ। ਡੇਰਿਆਂ ਦੇ ਵਿੱਚ ਹੁੰਦੀ ਦੇਖੀ ਧੱਕੇਸ਼ਾਹੀ ਏ। ਹੀਰ ਸੇਫ ਨਹੀਂ ਜਾਂਦੀ ਮਿੱਤਰਾ, ਹੀਰ ਸੇਫ ਨਹੀਂ ਜਾਂਦੀ ਮਿੱਤਰਾ ਤਖਤ ਹਜ਼ਾਰੇ ਤੋਂ। ਕੀ ਮਾਪੇ ਕਰਨ ਉਮੀਦਾਂ ਜੰਗ ਬਲੱਡ ਕਵਾਰੇ ਤੋਂ। ਵੇਖ ਭਗਤ ਸਿੰਘ ਆ ਕੇ। ਅੱਜ ਹਰ ਘਰ ਦੇ ਵਿੱਚ ਭਗਤ ਸਿੰਘ ਦੀ ਸੋਚ ਦੀ ਵਰਗੇ ਦੀ ਲੋੜ ਆ, ਡਾਕਟਰ ਭੀਮ ਰਾਓ ਬਾਬਾ ਸਾਹਿਬ ਦੇ ਵਾਂਗੂ ਚੱਲਣ ਦੀ ਲੋੜ ਆ। ਜੇ ਆਪਾਂ ਨਾ ਚੱਲੇ ਤੇ ਸਾਡਾ ਦੇਸ਼ ਗੁਲਾਮ ਹੋਣ ਤੋਂ ਕੋਈ ਨਹੀਂ ਬਚਾ ਸਕਦਾ। ਬਾਅਦ ਚ ਸੰਵਿਧਾਨ ਸੰਵਿਧਾਨ ਆਪਾਂ ਸਾਰੇ ਰੋਂਦੇ ਰਵਾਂਗੇ, ਸਾਡੇ ਸੰਵਿਧਾਨ ਨੂੰ ਕਿਸੇ ਨੇ ਨਹੀਂ ਸੁਣਨਾ।
ਹੁਣ ਕੋਈ ਕੁਝ ਨਹੀਂ ਕਰ ਪਾ ਰਿਹਾ।
ਹੁਣ ਵੇਲਾ ਵਾ, ਘੜੀ ਆ, ਸਾਰੇ ਖੜੇ ਹੋ। ਮੈਂ ਕਹਿੰਦਾ ਮੈਂ ਵੋਟਾਂ ਦੇ ਮੈਂ ਬਹਿ ਜਾਊਂਗਾ ਯਾਰ, ਤੁਸੀਂ ਸਾਰੇ ਖੜੇ ਹੋ, ਮੈਂ ਤੁਹਾਡੀ ਸਪੋਰਟ ਦੇ ਵਿੱਚ ਉਤਰੂੰਗਾ। ਇਹ ਨਹੀਂ ਕਿ ਮੈਂ ਆਪਣਾ ਨਾਮ ਰੋਸ਼ਨ, ਨਹੀਂ, ਮੈਂ ਕਹਿੰਦਾ ਵੀ ਕੌਮ ਦੇ ਵਿੱਚ ਜਾਗਰਤ ਆਉਣੀ ਚਾਹੀਦੀ ਹੈ। ਕੌਮ ਜਦ ਹਨੇਰਾ ਹੁੰਦਾ ਤੇ ਬਲਬ ਜਗਾਉਂਦੇ ਆ ਤੇ ਲਾਈਟ ਆਉਂਦੀ ਆ, ਉਦਾਂ ਹੀ ਸਾਡੀ ਕੌਮ ਦੇ ਵਿੱਚ ਉਜਾਲਾ ਆਉਣਾ ਚਾਹੀਦਾ। ਕੌਮ ਨੂੰ ਜਗਾਉਣ ਵਾਸਤੇ ਮੈਂ ਆਇਆ। ਜੇ ਨਹੀਂ ਜਾਗੇਗੀ ਤੇ ਫਿਰ ਆਪਾਂ ਵੀ ਸੌਂ ਜਾਏਗਾ, ਨੀਟੂ ਵੀ ਸੌਂ ਜਾਏਗਾ ਕਦੀ। ਇਹ ਰੱਬ ਹੈ ਇਸ ਧਰਤੀ ਦੇ ਉੱਤੇ, ਗੁਰੂਆਂ ਪੀਰਾਂ ਦੀ ਧਰਤੀ, ਪੰਜ ਦਰਿਆਵਾਂ ਦੀ ਧਰਤੀ, ਪੰਜਾਬ ਜਿਹਨੂੰ ਕਹਿੰਦੇ ਆ। ਸਿੱਧੂ ਮੂਸੇਵਾਲੇ ਨੇ ਗਾਣਾ ਗਾਇਆ ਸੀਗਾ, ਬਚ ਕੇ ਰਹੀਂ ਤੂੰ ਦਿੱਲੀਏ, ਬਚ ਕੇ ਗਰਮ ਖਿਆਲੀਆਂ ਤੋਂ, ਮੇਰੇ ਬਾਰੇ ਪੁੱਛ ਲੈਣੀ ਤੂੰ ਅਫਜ਼ਾਨੀਆਂ ਤੋਂ। ਸ਼ੁਰੂ ਤੋਂ ਹੀ ਪੁੱਠਾ ਸਾਡਾ ਏ ਹਿਸਾਬ ਕਹਿੰਦੇ ਆ, ਕਹਿ ਕੇ ਬਦਲੇ ਲੈਂਦਾ ਮੈਨੂੰ ਪੰਜਾਬ ਕਹਿੰਦੇ ਆ। ਉਹ ਦਿੱਲੀ ਨੂੰ ਦੱਬ ਲੈਂਦੇ ਮੈਨੂੰ ਜਨਾਬ ਕਹਿੰਦੇ ਆ। ਸਾਡਾ ਪੰਜਾਬ ਉਹ ਚੀਜ਼ ਆ ਕਿ ਜਿਹਨੂੰ ਮਰਜ਼ੀ ਦੱਬ ਲਵੇ, ਜੇ ਆਪਣੀ ਆਈ ਤੇ ਆਏ, ਨਹੀਂ ਤੇ ਇੱਥੇ ਰੱਬ ਦੀ ਮਿਹਰ ਆ। ਪੰਜਾਬ ਦੀ, ਪੰਜਾਬ ਵਰਗੀ ਧਰਤੀ ਨਾ ਤੁਹਾਨੂੰ ਕਿਤੇ ਮਿਲਣੀ ਆ, ਨਾ ਕਿਤੇ ਹੋਣੀ ਆ, ਨਾ ਕਿਤੇ ਹੋਊਗੀ।
ਅੱਛਾ, ਤੁਸੀਂ ਕਦੀ ਕਿਸੇ ਲੀਡਰ ਦੇ ਵਿੱਚ ਨਹੀਂ ਦੇਖੀ ਕੋਈ ਕੁਆਲਿਟੀ ਕਿ ਇਹਨੂੰ ਵੋਟ ਪਾ ਦਈਏ, ਸਾਡੇ ਕੰਮ ਹੋ ਜਾਣਗੇ? ਆਪ ਉਤਰਨਾ ਪਿਆ ਮੈਦਾਨ 'ਚ।
ਨਹੀਂ ਜੀ, ਮੈਨੂੰ ਲੀਡਰ ਦੇਖੋ, ਮੈਂ ਇੱਕੋ ਹੀ ਲੀਡਰ ਆ ਮੇਰਾ, ਉਹ ਡਾਕਟਰ ਭੀਮ ਰਾਓ ਬਾਬਾ ਸਾਹਿਬ ਨੇ, ਜਾਂ ਸਾਡੇ ਜਲੰਧਰ ਵਿੱਚ ਗੋਰਾ ਭਾਜੀ ਹੈ, ਜੋਤੀ ਚੌਂਕ, ਆਪਣਾ ਵਾਲਮੀਕ ਚੌਂਕ ਲਾਗੇ, ਉਹਨਾਂ ਪਹਿਲਾਂ ਉਹ ਨਾਮ ਸੀਗਾ, ਹੋਰ ਚੇਂਜ ਕਰਕੇ ਰੱਖਿਆ ਵਾਲਮੀਕ ਚੌਂਕ, ਗੋਰਾ ਭਾਜੀ, ਚੰਦਨ ਗਰੇਵਾਲ ਔਰ ਸਾਡੇ ਕਾਫੀ ਸਮਾਜ ਦੇ ਬੰਦੇ ਆ ਕਿ ਜਿਹੜੇ ਡਾਕਟਰ ਅਜੇਮਲ ਜੀ ਔਰ ਬਹੁਤ ਸਾਰੇ ਇਦਾਂ ਦੇ ਮਤਲਬ ਇਨਸਾਨ ਜਿਹੜੇ ਵਧੀਆ ਇਨਸਾਨ ਜਿਹੜੇ ਸਾਡੇ ਨਾਲ ਜੁੜੇ ਆ। ਬਿੱਬ ਭਾਜੀ ਹੈਗੇ ਜਲੰਧਰ ਤੋਂ, ਉਹ ਵੀ ਹੈ। ਉਹ ਸਾਰੇ ਜਿਹੜੇ ਜੁੜੇ ਇਨਸਾਨ ਹੈ, ਇਹ ਰੱਬ ਦੀਆਂ ਰੂਹਾਂ ਨੇ। ਔਰ ਖਾਸ ਕਰਕੇ ਚੰਦਰ ਗਰੇਵਾਲ ਵਰਗਾ ਬੰਦਾ ਤੇ ਦੁਨੀਆ 'ਚ ਨਹੀਂ ਹੋਣਾ ਕੋਈ। ਹਿੰਦੂ, ਮੁਸਲਿਮ, ਸਿੱਖ, ਈਸਾਈ ਸਾਰੇ ਭਾਈ ਭਾਈ ਉਹਨਾਂ ਕੋਲ ਆ ਕੇ ਬਹਿੰਦੇ, ਉਹ ਸਾਰੇ ਦੇ ਮਸਲੇ ਹੱਲ ਕਰਦਾ ਬੰਦਾ।
ਅੱਛਾ,
ਆਪਾਂ ਇਹ ਨਹੀਂ ਪਾਰਟੀਆਂ ਵਾਲੇ ਜਾਂਦੇ, ਆਪਾਂ ਕਹਿੰਦੇ ਸਮਾਜ ਨੂੰ ਅੱਗੇ ਲੈ ਕੇ ਜਾਣ ਵਾਸਤੇ ਕਿਹੜੇ ਕੀ ਬੰਦੇ ਕੋਲ।
ਸਮਾਜ 'ਚ ਬਦਲਾਵ ਹੋਣਾ ਚਾਹੀਦਾ, ਪਾਰਟੀ ਜਿਹੜੀ ਮੈਟਰ ਨਹੀਂ ਕਰਦੀ।
ਹਾਂਜੀ, ਸਿੱਧੂ ਮੂਸੇਵਾਲਾ, ਜੇ ਦੇਖੋ ਹੁਣ ਅੱਜ ਸਿੱਧੂ ਮੂਸੇਵਾਲੇ ਦੇ ਘਰ ਛੋਟਾ ਭਰਾ ਆਇਆ ਤੇ ਪੰਜਾਬ ਸਰਕਾਰ ਨੂੰ ਭਾਰਤ ਸਰਕਾਰ ਨੇ ਪੁੱਛਿਆ ਵੀ ਇਹਦਾ ਦੱਸੋ ਵੇਰਵਾ, ਇਹਦਾ ਦੱਸੋ ਵੀ ਕਿੱਦਾਂ ਹੋਇਆ।
ਹਾਂ ਜੀ, IVF ਦਾ ਟ੍ਰੀਟਮੈਂਟ ਕਿਵੇਂ ਹੋਇਆ?
ਜਿਹਦੇ ਘਰ 10 ਬੱਚੇ ਹੋਏ ਹੁੰਦੇ ਉਹਦਾ ਨਹੀਂ ਕਦੀ ਪੁੱਛਿਆ।
ਹਾਂ
ਇਹਨਾਂ ਦੇ ਘਰ ਆਪਣੇ ਬੱਚੇ ਨਹੀਂ ਹੁੰਦੇ, ਇਹਨਾਂ ਨੇ ਆਪਣਾ ਕੋਈ ਟ੍ਰੀਟਮੈਂਟ ਨਹੀਂ ਕੀਤਾ।
ਹਾਂ
ਹੁਣ ਸਿੱਧੂ ਮੂਸੇਵਾਲੇ ਨੂੰ ਜਾ ਕੇ ਟਾਰਗੇਟ ਕਰਦੇ ਪਏ ਕਿ ਜਿਨ੍ਹਾਂ ਦਾ ਜਵਾਨ ਪੁੱਤ ਸ਼ੇਰ ਵਰਗਾ ਚੱਲ ਗਿਆ, ਉਹਨਾਂ ਨੂੰ ਇੱਕ ਜੀਣ ਦਾ ਚਲੋ ਕਿਤੇ ਮੌਕਾ ਮਿਲ ਗਿਆ, ਇਹਨਾਂ ਤੋਂ ਬਰਦਾਸ਼ਤ ਨਹੀਂ।
ਹਾਂ ਹਾਂ
ਅਗਲੇ ਦੀ ਮਰਜ਼ੀ।
ਹੂੰ।
ਇਹ ਹਿੰਦੁਸਤਾਨ ਆਜ਼ਾਦ ਹੈ, ਇਸ ਦੁਨੀਆ 'ਚ ਆਜ਼ਾਦੀ ਸਾਨੂੰ ਮਿਲੀ ਕਾਫੀ ਚਿਰ ਹੋ ਗਿਆ, ਪਰ ਅਸੀਂ ਅੱਜ ਵੀ ਇਹਨਾਂ ਲੀਡਰਾਂ ਦੇ ਗੁਲਾਮ ਹਾਂ। ਮੇਰੇ ਘਰ ਦਾ ਨੀਲਾ ਕਾਰਡ ਬੰਦ ਕਰਾਇਆ ਜਾਂਦਾ, ਮੇਰੇ ਬੱਚੇ ਨੂੰ ਸਕੂਲ ਚੋਂ ਬਾਹਰ ਕੱਢਿਆ ਜਾਂਦਾ, ਮੇਰੇ 'ਤੇ ਕਈ
ਅੱਛਾ, ਸਕੂਲ ਤੋਂ ਬਾਹਰ ਵੀ ਕੱਢਤਾ?
ਇਨਕੁਆਇਰੀਆਂ ਕੀਤੀ ਜਾਂਦੀਆਂ, ਕਈ ਮੇਰੇ ਤੋਂ ਮੈਟਰ ਕੀਤੇ ਜਾਂਦੇ, ਕਈ ਕੇਸ ਝੂਠੇ ਪਾ ਦਿੱਤੇ, ਲੀਡਰਾਂ ਦੇ ਕਹਿਣ ਦੇ ਉੱਤੇ ਬਦਲਾਵ ਕੀਤੇ ਜਾਂਦੇ ਆ। ਤੇ ਮੈਂ ਇਸ ਕਰਕੇ ਰਾਜਨੀਤੀ 'ਚ ਆਇਆ ਵੀ 4-5 ਲੀਡਰਾਂ ਦੇ ਖਿਲਾਫ, ਮੈਂ ਪਾਰਟੀਆਂ ਦੇ ਖਿਲਾਫ ਵੀਡੀਓ ਬਣਾਈ ਹੈ। ਜੇ ਕੱਲ੍ਹ ਨੂੰ ਮੈਨੂੰ ਕੁਛ ਹੋ ਗਿਆ ਤਾਂ ਮੈਂ ਵੀਡੀਓ ਜ਼ਰੂਰ ਵਾਇਰਲ ਕਰਾਂਗਾ, ਕਿਉਂਕਿ ਮੈਂ ਤਗੜੀਆਂ ਪਾਰਟੀਆਂ ਵਾ, ਇਹਨਾਂ ਨੇ ਮੈਨੂੰ ਸਾਰਿਆਂ ਨੇ ਟੌਰਚਰ ਕੀਤਾ ਵਾ, ਬਹੁਤ ਦੁਖੀ ਕੀਤਾ ਇਹਨਾਂ ਨੇ ਮੈਨੂੰ।
ਹੂੰ।
ਮੈਂ ਇਸ ਕਰਕੇ ਵਿੱਚ ਆਇਆ ਕਿ ਯਾਰ ਜੇ ਮੈਂ ਆਪਣੇ ਵਾਸਤੇ ਨਹੀਂ ਕੁਛ ਕਰ ਸਕਿਆ ਨਾ ਸਹੀ, ਸਮਾਜ ਨੂੰ ਇੱਕ ਚੰਗੀ ਸਿੱਖਿਆ ਦੇ ਦੂੰਗਾ, ਸਮਾਜ ਨੂੰ ਕਹੂੰਗਾ ਕਿ ਸੰਵਿਧਾਨ ਬਚਾਓ। ਕੋਈ ਤਾਂ ਮੇਰੇ ਵਰਗਾ ਹੋਊਗਾ ਬੰਦਾ, 10 ਇੱਕ ਇੰਨੀ ਦੁਨੀਆ ਦੇ ਵਿੱਚ 10 ਬੰਦੇ ਨਹੀਂ ਹੋਊਗੇ ਮੇਰੇ ਵਰਗੇ ਕਿ ਜਿਹੜੇ ਉੱਠ ਕੇ ਇਲੈਕਸ਼ਨ ਲੜਨਗੇ।
ਅੱਛਾ, ਇਹ ਤਾਂ ਹੈ।
ਉਹਨਾਂ 'ਤੇ ਜਜ਼ਬਾ ਵਾ। ਅੱਜ ਜਿਹੜਾ ਚਾਹ ਵੇਚਣ ਵਾਲਾ ਵਾ, ਸ਼ਿੰਦਾ ਚਾਹ ਵਾਲਾ, ਉਹਦੇ ਅੰਦਰ ਦੇਸ਼ ਨੂੰ ਬਚਾਉਣ ਵਾਸਤੇ ਜਜ਼ਬਾ ਵਾ। ਜੇ ਮੈਂ ਗੱਲ ਕਰਾਂ ਭੋਲਾ ਪੈਂਚਰਾਂ ਵਾਲਾ ਖੰਨੇ ਤੋਂ, ਉਹਨੂੰ ਦੇਸ਼ ਬਚਾਉਣ ਦਾ ਜਜ਼ਬਾ ਵਾ।
ਹੂੰ।
ਜੇ ਚੁੰਮਿਆਂ ਵਾਲੀ ਭਾਬੀ ਕਹੋਗੇ, ਜੇ ਪਤਾ ਨਹੀਂ ਜੇ ਖੜੀ ਹੁੰਦੀ ਕਿ ਨਹੀਂ, ਪਰ ਉਹਨੂੰ ਵੀ ਦਿਲ ਹੈ ਕਿਤੇ ਨਾ ਕਿਤੇ।
ਤੁਹਾਡੀ ਗੱਲਬਾਤ ਹੋਈ ਉਹਨਾਂ ਨਾਲ? ਉਹਨਾਂ ਨੇ ਕੀ?
ਗੱਲਬਾਤ ਤੇ ਹੋਈ ਹੈ ਜੀ, ਤੇ ਹੁਣ ਕਾਫੀ ਕੁਝ ਗੱਲਾਂ ਸੁਣਨ ਨੂੰ ਮਿਲਦੀਆਂ ਪਈਆਂ ਜੀ।
ਹਾਂ
ਪਾਰਟੀ ਇਉਂ ਹੋ ਜੂਗੀ, ਪਾਰਟੀ 'ਚ ਇੱਦਾਂ ਕਿੱਦਾਂ ਹੋ ਜੂਗੀ। ਸ਼੍ਰੀ ਗੁਰੂ ਰਵਿਦਾਸ ਸਮਾਜ ਦੀ ਪਾਰਟੀ ਹੈ, ਸਤਿਗੁਰੂ ਰਵਿਦਾਸ ਸਮਾਜ ਦੀ ਪਾਰਟੀ ਨੂੰ ਕੌਣ ਹਿਲਾ ਸਕਦਾ?
ਹਾਂ। ਹੂੰ
ਕੋਈ ਨਹੀਂ ਹਿਲਾ ਸਕਦਾ, ਕੋਈ ਜੰਮਿਆ ਨਹੀਂ ਦੁਨੀਆ 'ਤੇ ਹਿਲਾ ਦੇਵੇ।
ਹੂੰ
ਔਰ ਜੇ ਆਪਾਂ ਉਸ ਸੰਕਲਪ ਨੂੰ ਲੈ ਕੇ ਚੱਲਦੇ ਅੱਗੇ, ਜੇ ਸਾਡਾ ਸੰਕਲਪ ਪਾਸ ਹੋ ਗਿਆ ਠੀਕ ਆ, ਨਹੀਂ ਹੋਏਗਾ ਤੇ ਨੀਟੂ ਸ਼ਟਰਾਂ ਵਾਲਾ ਵੀ ਆਪਣੇ ਘਰ ਬੈਠੇਗਾ। ਕਿਉਂਕਿ ਹਾਰ ਇਨਸਾਨ ਨੂੰ ਮਾਰ ਦਿੰਦੀ ਹੈ, ਹਾਰ ਇਨਸਾਨ ਨੂੰ ਮਾਰ ਦਿੰਦੀ ਆ। ਕਦੇ ਨਾ ਕਦੇ ਬੰਦਾ ਟੁੱਟਦਾ ਵਾ, ਐਸਾ ਟੁੱਟਦਾ ਵਾ ਮੰਜੇ 'ਤੇ ਪਿਆ ਕਦੀ ਉੱਠਦਾ ਨਹੀਂ, ਕਿਉਂਕਿ ਬੰਦਾ ਟੁੱਟਿਆ ਹੁੰਦਾ ਵਾ।
ਹੂੰ ਹੂੰ
ਜੇ ਗੱਲ ਆਪਾਂ ਕਰੀਏ ਕਿੰਨੇ ਵਾਰੀ ਹਾਰ ਮੰਨਾਂਗੇ ਆਪਣੀ, ਅਕਸਰ ਅਸੀਂ ਥੱਕ ਜਾਂਗੇ। ਔਰ ਕਾਫੀ ਲੋਕਾਂ ਨੇ ਸਾਨੂੰ ਸਪੋਰਟ ਕੀਤੀ, ਜਿਹੜੇ ਮੇਰੇ ਭਰਾ ਵਾ NRI ਵੀਰ ਜਲੰਧਰ ਵਿੱਚ ਵੀ।
ਹੂੰ। ਹਾਂ, ਕਿਵੇਂ ਸਪੋਰਟ ਕਿਵੇਂ ਕਰਦੇ? ਤੁਹਾਡੇ ਨਾਲ ਗੱਲਬਾਤ ਕਰਦੇ, ਫੋਨ ਕਰਦੇ?
ਦੇਖੋ, ਉਹ ਕਹਿੰਦੇ ਵੀ ਤੈਨੂੰ ਜੋ ਕੁਛ ਚਾਹੀਦਾ ਸਾਨੂੰ ਦੱਸ।
ਹਾਂ।
ਔਰ ਜਿਹੜਾ ਐਤਕੀ ਇਲੈਕਸ਼ਨ ਪੰਜਾਬ ਵਿੱਚ ਜਲੰਧਰ ਸ਼ਹਿਰ ਦੇ ਵਿੱਚ ਮੈਂ ਫਾਰਮ ਭਰਨ ਜਾਊਂਗਾ ਨਾ ਜਿੱਦਣ, ਉੱਦਣ ਦੁਨੀਆ ਦੇ ਵਿੱਚ ਸ਼ਾਇਦ ਕੋਈ ਬੰਦਾ ਫਾਰਮ ਭਰੇਗਾ ਉੱਦਾਂ, ਕਿਉਂਕਿ ਮੇਰਾ ਤਰੀਕਾ ਫਾਰਮ ਭਰਨ ਦਾ ਵੱਖਰਾ ਹੋਏਗਾ, ਲਹਿਜ਼ਾ ਵੱਖਰਾ ਹੋਏਗਾ, ਕੰਮ ਵੱਖਰੇ ਹੋਣਗੇ।
ਹੂੰ। ਪੂਰੀ ਪਲੈਨਿੰਗ ਲੱਗਦੀ ਹੈ ਤੇ ਜਲੰਧਰ ਸ਼ਹਿਰ ਵਾਲੇ ਵੀ
ਮੈਂ ਕਿਹਾ ਵੀ ਇੱਕ ਫਿਲਮ ਬਣੇਗੀ ਮੇਰੇ ਉੱਤੇ ਕਿ ਜਿੱਦਾਂ ਦੇ ਇਲੈਕਸ਼ਨ ਮੈਂ ਲੜ ਰਿਹਾ, ਸ਼ਾਇਦ ਦੁਨੀਆ 'ਚ ਕੋਈ ਵੀ ਨਹੀਂ ਲੜੇਗਾ।
ਇਹੋ ਜਿਹੀ ਤਿਆਰੀ ਆ ਪੂਰੀ।
ਇੰਨੀ ਕੁ ਤਿਆਰੀ ਆ ਕਿ ਪ੍ਰਧਾਨ ਮੰਤਰੀ ਦੀ ਨਿਗਾਹ, ਰਾਸ਼ਟਰਪਤੀ ਸਾਹਿਬ ਦੀ ਨਿਗਾਹ, ਦੇਸ਼ ਦੇ ਇਕੱਲੇ ਇਕੱਲੇ ਬੰਦੇ ਦੀ ਨਿਗਾਹ ਮੇਰੇ ਵੱਲ ਹੋਏਗੀ, ਯਾਰ ਬੰਦਾ ਕਰਦਾ ਕੀ ਪਿਆ ਵਾ। ਸ਼ਾਇਦ ਦੁਨੀਆ ਨੂੰ ਸਿੱਖ ਮਿਲੇ ਕੋਈ ਮੇਰੇ ਤੋਂ ਜਾਂ ਕੋਈ ਵੱਡੀ ਗੱਲ, ਵੱਡਾ ਐਲਾਨ ਹੋ ਜਾਏ ਮੇਰਾ ਵੀ ਯਾਨੀ ਕਿ ਵੱਡਾ ਕੀ ਪਤਾ ਮੇਰੀ ਸੀਟ ਨਿਕਲ ਜਾਏ।
ਹਾਂ, ਧਿਆਨ। ਹੂੰ।
ਜਿੱਦਣ ਮੈਂ ਸੀਟ ਇੱਕ ਜਿੱਤ ਲਈ, ਆਹੀ ਜਿਹੜੇ ਜਿਹੜੇ ਬੰਦਿਆਂ ਨੇ ਮੈਨੂੰ ਵੋਟ ਪਾਈ ਨਾ, ਉਹ ਬੰਦੇ ਮੈਨੂੰ ਕਹਿਣਗੇ ਕਿ ਅਸੀਂ ਹੀਰੋ ਹਾਂ, ਨੀਟੂ ਹੀਰੋ ਨਹੀਂ ਹੈਗਾ।
ਹਾਂ। ਅੱਛਾ।
ਮੈਂ ਐਡਾ ਵੱਡਾ ਜ਼ਿੰਦਗੀ ਦੇ ਵਿੱਚ ਕੰਮ ਕਰਕੇ ਜਾਊਂਗਾ, ਐਡਾ ਵੱਡਾ ਕੰਮ ਕਰਕੇ ਜਾਊਂਗਾ। ਇੱਕ ਸੀਟ ਮੈਨੂੰ ਮਿਲ ਗਈ ਨਾ ਤੇ ਆਉਣ ਵਾਲੀ ਪਾਰਟੀ ਕੋਈ ਨਹੀਂ ਜਿੱਤੇਗੀ, ਇਹ ਗਰੰਟੀ ਆ ਮੇਰੀ।
ਦੇ ਦਿਓ ਫਿਰ ਜਲੰਧਰ ਵਾਲੇ ਸੀਟ।
ਜੇ ਕੋਈ ਇੱਕ ਸੀਟ ਮਿਲ ਗਈ, ਜਾਂ ਵਾਰਾਣਸੀ ਜਾਂ ਜਲੰਧਰ ਜਾਂ ਅੰਮ੍ਰਿਤਸਰ, ਤਿੰਨ ਸੀਟਾਂ ਮੇਰੀਆਂ ਪੱਕੀਆਂ ਕਨਫਰਮ ਹੈ, ਇਹਨਾਂ ਤੋਂ ਇੱਕ ਸੀਟ ਮੈਨੂੰ ਦੇ ਦਿਓ।
ਹਾਂ। ਹੂੰ। ਹਾਂ।
ਅਗਰ ਇੱਕ ਸੀਟ ਮੈਂ ਲੈ ਕੇ ਤੁਹਾਡਾ ਮੁੱਲ ਨਹੀਂ ਮੋੜਿਆ ਤੇ ਮੈਂ ਦਾਅਵੇ ਨਾਲ ਕਹਿੰਦਾ ਤੁਹਾਡੀ ਜੁੱਤੀ ਤੇ ਮੇਰਾ ਸਿਰ ਹੋਏਗਾ, ਕੋਈ ਲੀਡਰ ਤੁਹਾਨੂੰ ਨਹੀਂ ਕਹੇਗਾ। ਸਾਲ ਦਾ 5 ਕਰੋੜ ਰੁਪਇਆ ਮਿਲਦਾ ਆ ਇੱਕ ਐਮਪੀ ਨੂੰ ਆਪਣੇ ਸ਼ਹਿਰ ਉੱਤੇ ਲਾਉਣ ਵਾਸਤੇ, ਪਰ ਉਹ ਨਹੀਂ ਲੱਗਦਾ, ਉਹ ਨਹੀਂ ਲੱਗਦਾ।
ਹੂੰ।
ਮੈਂ ਤੁਹਾਨੂੰ ਵਿਸ਼ਵਾਸ ਦਿਵਾਨਾ ਕਿ ਤੁਸੀਂ ਮੈਨੂੰ ਇੱਕ ਵਾਰੀ ਸੀਟ ਦਿਓ ਜਿੱਤ ਕੇ, ਮੈਂ ਅਗਰ ਆਪਣੇ ਵਾਅਦਿਆਂ ਤੋਂ ਝੂਠਾ ਨਿਕਲਿਆ, ਜ਼ਿੰਦਗੀ 'ਚ ਆਪਣਾ ਤੁਹਾਨੂੰ ਕਾਲਾ ਮੂੰਹ ਕਦੀ ਨਹੀਂ ਦਿਖਾਊਂਗਾ। ਔਰ ਜੇ ਮੈਂ ਝੂਠਾ ਨਿਕਲਿਆ, ਤੁਹਾਡੀਆਂ ਜੁੱਤੀਆਂ ਤੇ ਮੇਰਾ ਸਿਰ ਹੋਊਗਾ।
ਹੂੰ।
ਮੈਨੂੰ ਇੱਕ ਵਾਰੀ ਮੌਕਾ ਦਿਓ, ਇੱਕ ਸੀਟ ਦੇ ਕੇ ਦੇਖੋ ਬਸ।
ਹੂੰ। ਅੱਛਾ ਨੀਟੂ ਜੀ, ਮੈਂ ਇੱਕ ਪੁੱਛਣਾ ਸੀ ਸਵਾਲ ਵੀ ਜਿਵੇਂ ਇਲੈਕਸ਼ਨ ਕੈਂਪੇਨਿੰਗ ਹੁੰਦੀ ਹੈ, ਬਹੁਤ ਖਰਚਾ ਹੋ ਜਾਂਦਾ ਹੈ, ਬੋਰਡਸ ਬਣਵਾਉਣੇ ਪੈਂਦੇ ਆ, ਲੋਕਾਂ ਤੱਕ ਪਹੁੰਚਣਾ ਪੈਂਦਾ ਹੈ, ਕਿਵੇਂ ਕਰੋਗੇ ਮੈਨੇਜ, ਖਰਚਾ ਕਿਵੇਂ ਮੈਨੇਜ ਕਰੋਗੇ ਸਾਰਾ?
ਦੇਖੋ ਜੀ, ਸਾਡੇ ਕੋਲ ਤੇ ਆ ਜਾ ਕੇ ਸੋਸ਼ਲ ਮੀਡੀਆ ਦੇ ਵਿੱਚ ਹੈ ਜਾਂ ਫਿਰ ਆਪਾਂ ਆਪਣਾ ਮਾੜਾ ਮੋਟਾ ਪ੍ਰਚਾਰ ਔਨਲਾਈਨ ਕਰਾਂਗੇ, ਕਿਉਂਕਿ ਸਾਡੇ ਕੋਲ ਇੰਨਾ ਪੈਸਾ ਹੈ ਨਹੀਂ, ਨਾ ਸਾਡੇ ਕੋਲ ਇੰਨੀ ਸੋਚ ਹੈ, ਨਾ ਅਸੀਂ ਕਦੀ ਪਾਰਟੀ ਕੋ 50 ਕਰੋੜ ਰੁਪਇਆ ਲੈ ਕੇ, 100 ਕਰੋੜ ਰੁਪਇਆ ਲੈ ਕੇ, ਕਹਿੰਦੇ ਕੋਈ ਅਹੁਦਾ ਲੈ ਕੇ ਜਾਂ ਨਹੀਂ।
ਹੂੰ। ਸ਼ਰਾਬ ਦੀ ਬੋਤਲਾਂ ਵੰਡਣੀਆਂ ਪੈਂਦੀਆਂ, ਬਥੇਰਾ ਕੁਝ ਕਰਨਾ ਪੈਂਦਾ।
ਮੈਂ ਦੱਸਦਾ ਤੁਹਾਨੂੰ ਕਿ ਖਰਚਾ ਸਰਕਾਰ ਕਹਿੰਦੀ ਇੰਨਾ ਖਰਚਾ ਤੁਸੀਂ ਕਰਦੇ ਹੋ, ਸਾਡੇ ਕੋਲ ਪੈਸਾ ਹੀ ਹੈ ਨਹੀਂ ਗਾ।
ਹੂੰ।
ਠੀਕ ਆ, ਆਪਾਂ ਆਪਣਾ ਪ੍ਰਚਾਰ ਉਹਨਾਂ ਕਰਨਾ ਕਿ ਜਾਂ ਇਹ ਨਹੀਂ ਕਿਸੇ ਪਾਰਟੀ ਨੇ ਮੈਨੂੰ ਪੈਸਾ ਦਿੱਤਾ ਹੋਵੇ, ਨਹੀਂ, ਕਿਸੇ ਨੇ ਕੁਛ ਨਹੀਂ ਦਿੱਤਾ ਮੈਨੂੰ, ਬਸ ਲੋਕਾਂ ਦਾ ਸਾਥ ਮਿਲਿਆ, ਬਹੁਤ ਪਿਆਰ ਦਿੱਤਾ ਲੋਕਾਂ ਨੇ ਵੀ ਭਾਜੀ ਅਸੀਂ ਤੁਹਾਡੇ ਨਾਲ ਆ, ਤੁਸੀਂ ਲੜੋ ਇਲੈਕਸ਼ਨ, ਜਿਸ ਚੀਜ਼ ਦੀ ਲੋੜ ਹੈ। ਕਿਉਂਕਿ ਇਸ ਦੁਨੀਆ ਦੇ ਵਿੱਚ ਪੰਜਾਬ ਦੇ ਅੰਦਰ ਇਸ ਭਲੇ ਇਹ ਪੰਜਾਬ ਇੰਨਾ ਵਧੀਆ ਸ਼ਹਿਰ ਹੈ ਤੇ ਇਹ 'ਚ ਬਹੁਤ ਵਧੀਆ ਬੰਦੇ ਵੀ ਰਹਿੰਦੇ ਆ।
ਹੂੰ।
ਇਹ 'ਚ ਬਹੁਤ ਵਧੀਆ ਪੰਜਾਬ 'ਚ ਬੰਦੇ ਰਹਿੰਦੇ ਆ ਕਿ ਜਿਹੜੇ ਦਿਲ ਦੇ ਸਾਫ਼ ਤੇ ਹੀਰੇ ਆ, ਸਪੋਰਟ ਕਰਦੇ ਅੰਦਰੋਂ ਦਿਲੋਂ, ਉਹਦਾ ਕੋਈ ਪਰਵਾਹ ਨਹੀਂ ਯਾਰ।
ਹਾਂ।
ਪੰਜਾਬ 'ਚ ਮਤਲਬ ਕਿ ਬਾਹਰ ਕੇ ਚੱਲ ਜਾਓਗੇ ਨਾ, ਰੋਟੀ ਮੰਗੋਗੇ ਤੁਹਾਨੂੰ ਸ਼ਾਇਦ ਪਤਾ ਨਹੀਂ ਮਿਲੇ ਕਿ ਨਾ ਮਿਲੇ। ਪੰਜਾਬ 'ਚ ਕਿਸੇ ਨੂੰ ਕਹਿ ਦੋਗੇ ਨਾ ਕਿ ਮੈਂ ਭੁੱਖਾ ਯਾਰ, ਮੈਨੂੰ ਰੋਟੀ ਖਵਾ ਦੇ, ਉਹ ਕਹੂਗਾ ਲੈ ਫੜ ਰੋਟੀ ਖਾ, ਆ ਪੈਸੇ ਵੀ ਲੈ, ਡਰਨਾ ਨਹੀਂ ਕਿਸੇ ਚੀਜ਼ ਤੋਂ, ਜਾ।
ਦਿਲਦਾਰ ਨੇ ਪੰਜਾਬੀ।
ਪੰਜਾਬੀ ਖੁੱਲ੍ਹੇ ਦਿਲ ਦੇ ਬੰਦੇ ਨੇ,
ਤੇ ਫਿਰ ਇਹ ਪੰਜਾਬੀ ਦਿਲਦਾਰ ਮੈਨੂੰ ਲੱਗਦਾ ਨੀਟੂ ਨੂੰ ਵੋਟਾਂ ਵੀ ਪਾ ਦੇਣਗੇ ਇਸ ਵਾਰ।
ਪਾਉਣਗੇ ਜੀ। ਜੇ ਤੇ ਅੱਜ ਇਹ 4599 ਵੋਟਾਂ ਦੇਖ ਲਓ ਮੈਨੂੰ ਪਈਆਂ ਸੀ, 27 28 ਕੈਂਡੀਡੇਟ ਸੀ ਆਪਾਂ, ਉਹਨਾਂ 'ਚੋਂ ਕੋਈ ਬੰਦਾ ਨਹੀਂ ਲੱਭਿਆ, ਸਿਰਫ ਇੱਕ ਜਿੱਤਣ ਵਾਲਾ ਬੰਦਾ ਲੱਭਿਆ ਜਿਹੜਾ ਪਾਰਟੀ ਬਦਲ ਗਿਆ, ਤੇ ਜਾਂ ਇੱਕ ਨੀਟੂ ਸ਼ਟਰਾਂ ਵਾਲਾ ਐਸਾ ਬੰਦਾ ਸੀਗਾ ਕਿ ਜਿਹਨੇ ਮੌਕੇ ਦੀ ਮਿਸਾਲ ਦਾ ਕਾਇਮ ਕੀਤਾ।
ਹਾਂ। ਹਾਂ। ਅੱਛਾ। ਹੂੰ। ਹੂੰ।
4 ਸਾਲ ਦੇ ਬੱਚੇ ਨੂੰ ਪੁੱਛ ਕੇ ਦੇਖ ਲਓ, ਉਹ ਵੀ ਕਹਿੰਦਾ ਸੀ ਨੀਟੂ ਨੂੰ 5000 ਵੋਟ ਪਈ ਹੈ। 4 ਸਾਲ ਦੇ ਬੱਚੇ ਨੂੰ ਕੀ ਲੈਣ ਦੇਣਾ ਵੋਟਾਂ ਦਾ ਕੋਈ।
ਹੂੰ।
ਮੈਂ
ਨਹੀਂ, ਜਿਹੜੀ ਤੁਸੀਂ ਗੱਲ ਕੀਤੀ ਹੈ ਵੀ ਜਿਹੜਾ ਜਿੱਤਣ ਵਾਲਾ ਬੰਦਾ ਸੀਗਾ ਉਹਨੇ ਪਾਰਟੀ ਬਦਲ ਲਈ, ਜੇ ਕਿੱਥੇ ਉਹਦੇ ਨੀਟੂ ਨੂੰ ਵੋਟ ਪਾਈ ਹੁੰਦੀ, ਨੀਟੂ ਤਾਂ ਨਾ ਏਦਾਂ ਕਰਦਾ, ਉਹ ਤਾਂ ਪੂਰਾ।
ਨੀਟੂ ਨਹੀਂ ਇੱਦਾਂ ਕਰਦਾ। ਨੀਟੂ ਨੇ ਨਾ ਆਪਣੀ ਪਾਰਟੀ ਨੂੰ ਐ ਹੁਣ ਇੱਕ ਸੀਟ ਜਿੱਤ ਲੈਣ ਦਿਓ ਮੈਨੂੰ, ਜਿਨ੍ਹਾਂ ਨੇ ਵੋਟ ਪਾਣੀ ਨਾ ਉਹਨਾਂ ਨੇ ਕਹਿਣਾ ਯਾਰ ਨੀਟੂ ਨੇ ਐਡਾ ਵੱਡਾ ਕੰਮ ਕਰਤਾ, ਅਸੀਂ ਤੇ ਯਾਰ ਸੋਚ ਨਹੀਂ ਸਕਦੇ ਵੀ ਅਸੀਂ ਸੋਚ ਨਹੀਂ ਸਕਦੇ।
ਹਾਂ। ਗਲਤੀ ਕਰਤੀ ਇੰਨੀ ਦੇਰ ਦੀ ਇਹਨੇ ਪਿਛਲੇ ਸਾਲ।
ਸਾਡੀ ਸੋਚਾਂ ਖਤਮ ਹੋ ਗਈਆਂ।
ਹੂੰ
ਸਾਡੇ ਜਿਹੜੇ ਜ਼ਮੀਰਾਂ ਨੇ ਪੰਜਾਬ ਦੇ ਕਰਜ਼ਾ ਵਾ, ਇੱਕ ਬਹੁਤ ਵੱਡਾ ਕਰਜ਼ਾ ਵਾ ਪੰਜਾਬ ਦਾ, ਮੈਂ ਕਰਜ਼ਾ ਲਾਹ ਦੂੰਗਾ, ਇੱਕ ਕਰਜ਼ਾ ਲਾਹੂੰਗਾ ਪੰਜਾਬ ਦਾ, ਹਰ ਦਿਮਾਗ ਦੇ ਬੰਦੇ ਦੀ ਟੈਨਸ਼ਨ ਲਾਹ ਦੂੰਗਾ। ਬੰਦਾ ਇੱਕ ਖੁਦ ਆਪਣੀ ਵੀਡੀਓ ਪਾ ਕੇ ਕਹੇਗਾ ਕਿ ਮੈਂ ਨੀਟੂ ਨੂੰ ਵੋਟ ਪਾਈ ਸੀ, ਨੀਟੂ ਮੇਰੀ ਵੋਟ ਤੇ ਜਿੱਤਿਆ ਵਾ, ਅੱਜ ਜੋ ਕੁਛ ਨੀਟੂ ਨੇ ਕੀਤਾ ਇਹ ਮੈਂ ਵੋਟ ਪਾਈ ਹੈ। ਇੱਕ ਇੱਕ ਬੰਦਾ ਵੋਟ ਪਾ ਕੇ ਆਪਣੀ ਵੀਡੀਓ ਬਣਾ ਕੇ ਵਾਇਰਲ ਕਰੇਗਾ ਔਰ ਉਹ ਬੰਦੇ ਹੀਰੋ ਹੋਣਗੇ, ਉਹਨਾਂ ਬੰਦਿਆਂ ਦੇ ਅਖਬਾਰ 'ਚ ਨਾਮ ਆਉਣਗੇ, ਉਹਨਾਂ ਦੇ ਇਤਿਹਾਸ 'ਤੇ ਨਾਮ ਆਉਣਗੇ, ਉਹਨਾਂ ਕੋ ਦੁਨੀਆ ਸਲਾਮ ਕਰੇਗੀ ਜਿਹੜਾ ਮੈਨੂੰ ਵੋਟ ਪਾਏਗਾ।
ਹੂੰ
ਔਰ ਐਸਾ ਪਲਾਨ ਕਰਕੇ ਬੈਠਾ ਮੈਂ ਕਿ ਜੇ ਕਿਤੇ ਇੱਕ ਸੀਟ ਆ ਗਈ ਉਹਨਾਂ ਮੈਂ ਤੇ ਚਲੋ ਜੋ ਮੈਨੂੰ ਫੇਮਸ ਹੋਣ ਦਾ ਕੋਈ ਮਤਲਬ ਨਹੀਂ, ਮੈਂ ਫੇਮਸ ਤੇ ਪਰਮਾਤਮਾ ਮਾਤਾ ਚਿੰਤਪੁਰਨੀ ਨੇ ਪੂਰੀ ਫੇਮਸ ਕੀਤੀ, ਫੇਮਸ ਚੜ੍ਹਾਈ ਆ।
ਹੂੰ ਹਾਂ
ਐਮਪੀ ਬੰਦਾ ਬਣ ਕੇ 5 ਸਾਲ ਕੀ ਕਰ ਲੂਗਾ? ਆਪਣੀ ਕੋਠੀ ਬਣਾ ਲੂਗਾ, ਆਪਣਾ ਕਾਰ ਬਣੂ, ਆਪਣਾ ਕਾਰੋਬਾਰ ਸੈੱਟ ਕਰ ਲੂ, ਬਸ।
ਹੂੰ
ਉਸ ਤੋਂ ਬਾਅਦ ਲੋਕਾਂ ਕੋਲ ਵੋਟਾਂ ਮੰਗਣ ਜਾਊ, ਕਿਸ ਮੂੰਹ ਨਾਲ ਮੰਗੂਗਾ ਵੋਟਾਂ?
ਬਿਲਕੁਲ ਬਿਲਕੁਲ।
ਜਣ ਕਰੀਏ ਕਾਂਗਰਸ ਦੇ ਇੱਕ ਬਹੁਤ ਵੱਡਾ ਨਾਮ ਸੀਗਾ ਇੱਥੇ, ਉਹ ਯਕਦਮ ਪਾਰਟੀ ਬਦਲ ਕੇ ਦੂਜੀ ਪਾਰਟੀ ਚਲ ਗਿਆ।
ਨਾਮ ਲੈ ਦਿਓ ਫਿਰ ਨਾਮ।
ਨਾਮ ਨਹੀਂ ਲੈਣਾ, ਨਾਮ ਦੇ ਵਿੱਚ ਕਈ ਗੱਲਾਂ ਨਹੀਂ, ਨਾਮ ਆਪਾਂ ਕਿਉਂ ਲਈਏ?
ਹਾਂ,
ਉਹਨਾਂ ਨੂੰ ਪਤਾ ਲੱਗ ਜਾਂਦਾ, ਫਿਰ ਉਹਨਾਂ ਕਹਿਣਾ ਮੇਰੀ ਬੇਇੱਜ਼ਤੀ ਕਰਦੇ। ਆਪਾਂ ਬੇਇੱਜ਼ਤੀ ਨਹੀਂ ਕਿਤੇ ਕਰ ਰਹੇ, ਆਪਾਂ ਸਾਰੇ ਭਰਾ ਵਾਂ।
ਨਹੀਂ ਬੇਇੱਜ਼ਤੀ ਕੀ, ਆਪਾਂ ਤਾਂ ਗੱਲਾਂ। ਹਾਂ।
ਪਰ ਜਿਹੜੀ ਗੱਦਾਰੀਆਂ ਕਰਨੀਆਂ ਨਾ, ਗੱਦਾਰੀਆਂ ਤੋਂ ਬੰਦਾ ਸਮਝ ਲੇ ਵੀ ਜਿਹੜਾ ਇਸ ਪਾਰਟੀ ਦਾ ਨਹੀਂ ਤਾਂ ਸਾਡਾ ਜਨਤਾ ਦਾ। ਜੇ ਇਹ ਪਾਰਟੀ ਬਦਲ ਸਕਦੇ ਤਾਂ ਜਨਤਾ ਪਾਰਟੀ ਕਿਉਂ ਨਹੀਂ ਬਦਲ ਸਕਦੀ?
ਹੂੰ
ਜਨਤਾ ਪੈਸੇ ਲਵੇ ਨਾ ਤਾਂ ਜਨਤਾ ਜੋ ਮਿਲਦਾ ਨਾ ਉਹ ਤਾਂ ਲੈ ਲਓ ਤੇ ਵੋਟ ਤੁਹਾਨੂੰ ਪਤਾ ਤਾਂ ਹੈਗਾ ਸਾਰੀ ਗੱਲ ਦਾ।
ਨੀਟੂ ਨੂੰ ਪਾ ਦਿਓ।
ਜੇ ਸਮਝਦਾਰ ਆ ਉਹਨੂੰ ਇਸ਼ਾਰਾ ਹੀ ਕਾਫੀ, ਜੇ ਨਹੀਂ ਸਮਝਿਆ ਉਹ ਮੇਰਾ ਭਰਾ ਹੀ ਆ ਸਮਝ ਲਓ, ਕੋਈ ਗੱਲ ਨਹੀਂ, ਉਹਨੂੰ ਮਾਫ ਆ। ਅਗਲੀ ਗੱਲ ਜੇ ਇੱਦਾਂ ਵਾ ਕਿ ਇੱਕ ਵੋਟ ਪਾ ਕੇ ਜਦੋਂ ਤੁਸੀਂ ਮੈਨੂੰ ਜਿਤਾ ਤਾ ਨਾ, ਤੁਹਾਨੂੰ ਆਪਣੇ ਤੇ 100 ਤੋਂ 100% ਮਾਣ ਹੋਣਾ ਵਾ। ਇਹ ਲਿਖ ਕੇ ਲੈ ਲਓ, ਕਾਗਜ਼ ਤੇ ਸਟਾਂਪ ਤੇ ਲਿਖ ਕੇ ਲੈ ਲਓ, ਅਗਰ 100% ਤੁਹਾਨੂੰ ਆਪਣੇ ਤੇ ਮਾਣ ਨਾ ਹੋਇਆ ਤੇ ਨੀਟੂ ਸ਼ਟਰਾਂ ਵਾਲਾ ਕੁਰਸੀ ਛੱਡ ਦੇਗਾ, ਚਾਹੇ ਉਹ ਪੰਜਾਬ ਦੀ ਆ ਚਾਹੇ ਸਿਆਸਤ ਵੀ ਛੱਡ ਦੇਗਾ। ਸਿਰਫ ਇੱਕ ਵਾਰੀ, ਇੱਕ ਵਾਰੀ ਕਹਿੰਦੇ ਘਰ ਘਰ ਉੱਠੀ ਗੱਲ, ਨੀਟੂ ਸ਼ਟਰਾਂ ਵਾਲਾ ਕਰੇਗਾ ਸਭ ਦੇ ਮਸਲੇ ਹੱਲ। ਇੱਕ ਐਸਾ ਮਸਲਾ ਹੱਲ ਕਰ ਦੂੰਗਾ ਕਿ ਜ਼ਿੰਦਗੀ ਦੇ ਵਿੱਚ ਤੁਸੀਂ ਜਦੋਂ ਤੱਕ ਜਿੰਦੇ ਰਹੋਗੇ ਮੌਜਾਂ ਹੀ ਕਰੋਗੇ ਬਸ।
ਠੀਕ ਹੈ।
ਮੌਜਾਂ ਦੇ ਵਿੱਚ ਕੁਝ ਨਹੀਂ ਤੁਹਾਨੂੰ ਨਜ਼ਰ ਆਏਗਾ, ਸਿਰਫ ਜ਼ਿੰਦਗੀ ਦੇ ਵਿੱਚ ਤੁਹਾਨੂੰ ਇੱਕ ਸ਼ੀਸ਼ਾ ਨਜ਼ਰ ਆਏਗਾ ਜਿੱਥੇ ਤੁਹਾਨੂੰ ਆਪਣਾ ਚਿਹਰਾ ਨਜ਼ਰ ਆਏਗਾ, ਹੋਰ ਕੁਝ ਨਹੀਂ ਹੋਊਗਾ ਤੁਹਾਡੇ ਸਾਹਮਣੇ। ਕੋਈ ਸਿਸਟਮ ਕੋਈ ਸਭ ਫੇਲ ਹੋ ਜਾਊਗਾ ਤੁਹਾਡੇ ਸਾਹਮਣੇ ਆਮਣੇ, ਯਾਨੀ ਕਿ ਤੁਸੀਂ ਇੱਕ ਉਹ ਬਣ ਜਾਓਗੇ, ਹਨੇਰੇ ਨੂੰ ਚੀਰਦੀ ਹੋਈ ਲਾਈਟ ਬਣ ਜਾਓਗੇ, ਇੱਕ ਜਰੀਆ ਬਣ ਜਾਓਗੇ।
ਹੂੰ ਹੂੰ
ਵੱਡੇ ਵੱਡੇ ਲੀਡਰ, ਵੱਡੇ ਵੱਡੇ ਸਟਾਰ ਵੀ ਤੁਹਾਨੂੰ ਸਲੂਟ ਮਾਰੂ ਜਿਹੜਾ ਮੈਨੂੰ ਵੋਟ ਪਾਊਗਾ, ਕਿਉਂਕਿ ਮੈਂ ਕੰਮ ਹੀ ਐਸਾ ਕਰ ਦੂੰਗਾ, ਮੈਂ ਜ਼ਿੰਦਗੀ ਦਾ ਤਖਤਾ ਪਲਟ ਕੇ ਰੱਖ ਦੂੰਗਾ।
ਹੂੰ
ਮੈਂ ਪੂਰੀ ਸਕੀਮ ਸੋਚ ਕੇ ਰੱਖੀ ਹੈ।
ਸਾਰੇ ਲੀਡਰ ਗੱਲਾਂ ਕਰਦੇ ਇਦਾਂ ਦੀਆਂ।
ਨਹੀਂ ਨਹੀਂ, ਸਾਰੇ ਸਾਰੇ ਕਰਦੇ ਹੋਣਗੇ।
ਹਾਂ, ਜੇ ਨੀਟੂ ਵੀ ਬਾਅਦ ਚ ਜਾ ਕੇ ਮੁੱਕਰ ਗਿਆ ਫਿਰ?
ਮੈਂ ਨਹੀਂ ਕਿਹਨੂੰ ਕਹਿੰਦਾ ਕਿ ਮੈਂ 15 ਲੱਖ ਦਊਂਗਾ। ਨਹੀਂ ਨਹੀਂ, ਮੈਂ ਨਹੀਂ ਕਿਹਨੂੰ ਕਹਿੰਦਾ 15 ਲੱਖ ਦਊਂਗਾ।
ਹਾਂ।
ਜੋ ਕਹਿੰਦਾ 15 ਲੱਖ ਦਊਂਗਾ, ਮੈਂ ਕਹਿੰਦਾ 30 ਲੱਖ ਦਊਂਗਾ। ਮੈਂ ਨਹੀਂ ਕਹਿੰਦਾ 30 ਲੱਖ ਦਊਂਗਾ, ਮੈਂ ਨਹੀਂ ਕਹਿੰਦਾ ਮੈਂ 3000 ਦਊਂਗਾ।
ਹੂੰ
ਮੈਂ ਤਖਤਾ ਪਲਟ ਕੇ ਰੱਖ ਦੂੰਗਾ। ਸਰਕਾਰਾਂ ਦੇਖਣਗੀਆਂ, ਆਉਣ ਵਾਲੀ ਸਰਕਾਰਾਂ ਵੀ ਪਰੇਸ਼ਾਨ ਹੋ ਜਾਣਗੀਆਂ ਵੀ ਅਸੀਂ ਐਤਕੀ ਇਲੈਕਸ਼ਨ ਕਿੱਦਾਂ ਲੜਨੇ ਆ।
ਫਿਰ ਉਹਨਾਂ ਨੂੰ ਤਿਆਰੀ ਕਰਨੀ ਪਊਗੀ।
ਇਹਨਾਂ ਨੂੰ ਪਤਾ ਨਹੀਂ, ਉਹਨਾਂ ਨੂੰ ਖਤਮ ਕਰ ਦੇਣਾ ਸਾਰਾ ਸਿਸਟਮ, ਇੱਕ ਰਸਤਾ ਕਲੀਅਰ ਕਰ ਦੇਣਾ ਮੈਂ।
ਚੈਲੰਜ ਹੈ, ਧਮਕੀ ਹੈ ਸਾਰੀ ਸਿੱਧੀ?
ਇਹ ਸਾਰਾ ਨਹੀਂ, ਧਮਕੀ ਨਹੀਂ, ਇੱਕ ਰਸਤਾ ਗਰਾਊਂਡ ਲੈਵਲ ਲਿਆਉਂਗਾ, ਮੈਂ ਵੀ ਗਰਾਊਂਡ ਲੈਵਲ ਤੇ ਆਉਂਗਾ, ਯਾਨੀ ਕਿ ਤੁਹਾਡੇ ਦੇ ਉੱਤੇ ਕੋਈ ਨਹੀਂ ਬੈਠਾ ਹੋਊਗਾ, ਸਿਰਫ ਜਨਤਾ ਹੀ ਬੈਠੀ ਹੋਊਗੀ। ਜਿਹਨੇ ਜਨਤਾ ਨੇ ਸਾਥ ਦੇਣਾ, ਜਿਹਨੇ ਜਨਤਾ ਨੇ ਵੋਟਾਂ ਪਾਉਣੀਆਂ, ਕੋਈ ਬੇਈਮਾਨੀ ਨਹੀਂ ਹੋਊਗੀ, ਸਿੱਧਾ ਹੀ ਚੈਲੰਜ ਹੋਊਗਾ ਬਈ ਆਹ ਚੀਜ਼ ਇੱਦਾਂ, ਆਹ ਚੀਜ਼ ਇੱਦਾਂ। ਜੇ ਸੋਨਾ ਵਾ ਤੇ ਸੋਨਾ ਕਵਾਂਗੇ, ਜੇ ਮਿੱਟੀ ਆ ਤੇ ਮਿੱਟੀ ਕਵਾਂਗੇ, ਜੇ ਅੱਗੇ ਗੋਹਾ ਨਾ ਉਹਨੂੰ ਗੋਹਾ ਹੀ ਕਵਾਂਗੇ। ਉਹ ਤਿੰਨ ਚੀਜ਼ਾਂ ਤੁਹਾਨੂੰ ਦੱਸੀਆਂ ਵਾ, ਜੇ ਤੁਹਾਨੂੰ ਚੰਗੀ ਲੱਗਦੀ ਹੈ ਤੇ ਵੋਟ ਮੈਨੂੰ ਪਾ ਦਿਓ, ਨਹੀਂ ਚੰਗੀ ਲੱਗਦੀ ਬਿਲਕੁਲ ਵੋਟ ਨਹੀਂ ਮੈਨੂੰ ਪਾਣੀ। ਪਰ ਇੱਕ ਵਾਰੀ ਦੇਖੋ ਤੁਸੀਂ ਮੈਨੂੰ ਅਜਮਾ ਕੇ ਦੇਖੋ, ਸਾਰੀਆਂ ਪਾਰਟੀਆਂ ਤੁਸੀਂ ਮੌਕੇ ਦਿੱਤੇ, ਸਾਰੇ ਇਤਿਹਾਸ ਨੂੰ ਤੁਸੀਂ ਮੌਕੇ ਦਿੱਤੇ, ਇੱਕ ਵਾਰੀ ਮੈਨੂੰ ਮੌਕਾ ਦੇ ਕੇ ਦੇਖੋ। ਅਗਰ ਤੁਹਾਡੇ ਮੁੱਲ ਨਾ ਨਾ ਮੋੜ ਦਿੱਤੇ, ਮੈਂ ਤੁਹਾਡੇ ਮੁੱਲ ਮੋੜ ਦੂੰਗਾ। ਤੁਸੀਂ ਖੁਦ ਕਹੋਗੇ ਦੁਬਾਰਾ ਫਿਰ ਤੈਨੂੰ ਵੋਟਾਂ ਪਾਣੀਆਂ। ਉਹ ਬੰਦੇ ਤੇ ਜਿਨ੍ਹਾਂ ਨੇ ਮੈਨੂੰ ਪਾਣੀਆਂ ਉਹ ਤੇ ਪਾਣੀਆਂ, ਜਿਹੜੇ ਬਾਕੀ ਪਾਰਟੀ ਵਾਲੇ ਬੰਦੇ ਉਹ ਵੀ ਕਹਿਣਗੇ ਸਾਡੀਆਂ ਵੋਟਾਂ ਵੀ ਤੈਨੂੰ ਹੀ ਆ ਹੁਣ।
ਲੀਡਰ ਤਾਂ ਨਹੀਂ ਆਪ ਆ ਕੇ ਪਾ ਲੈਣਗੇ ਵੋਟਾਂ?
ਮੈਂ ਕਿਹਾ ਲੀਡਰ ਵੀ ਖੁਦ ਆਊ, ਉਹਨਾਂ ਦੀ ਵੋਟਾਂ ਮੈਨੂੰ ਪੈ ਜਾਣੀਆਂ।
ਅੱਛਾ।
ਦੇਸ਼ ਦਾ ਪ੍ਰਧਾਨ ਮੰਤਰੀ ਬਣਨ ਦਾ ਸੁਪਨਾ ਤੇ ਦੇਖਿਆ ਸੀਗਾ, ਮੈਂ ਸੋਚਦਾ ਸੀ ਚਲੋ ਵੀ ਪ੍ਰਧਾਨ ਮੰਤਰੀ ਨਹੀਂ ਬਣ ਸਕੇ, ਚਲੋ ਮੈਂ ਸੋਚਦਾ ਕਿਤੇ ਨਰਿੰਦਰ ਮੋਦੀ ਨਾਲ ਸਾਡੀ, ਨਰਿੰਦਰ ਮੋਦੀ ਸਾਹਿਬ ਨਾਲ ਪ੍ਰਧਾਨ ਮੰਤਰੀ ਸਾਡੀ ਕੋਈ ਫਿਲਮ ਬਣ ਜੇ। ਫਿਲਮ ਦਾ ਨਾਂ ਰੱਖਾਂ ਮੈਂ ਵੋਟਾਂ ਵੋਟਾਂ, ਪੰਜਾਬੀ 'ਚ ਵੋਟਾਂ ਕਿਹਨੂੰ ਪੈਂਦੀਆਂ, ਵੋਟਾਂ ਫਿਲਮ ਰੱਖਣੀ ਆ, ਵੋਟਾਂ ਨਾਮ ਵੀ ਮੈਂ ਸੋਚ ਲਿਆ। ਤੇ ਸਾਰੇ ਪੈਸੇ ਨਰਿੰਦਰ ਮੋਦੀ ਸਾਹਿਬ ਲਾਉਣਗੇ, ਮੇਰੇ ਕੋਲ ਪੈਸੇ ਨਹੀਂ ਹੈਗੇ, ਸਾਰੇ ਪੈਸੇ ਨਰਿੰਦਰ ਮੋਦੀ ਸਾਹਿਬ ਲਾਉਣਗੇ।
ਠੀਕ ਹੈ।
ਚਾਹੇ ਮੈਂ ਹੀਰੋ ਬਣ ਜਾਵਾਂ, ਉਹ ਵਿਲਨ ਬਣ ਜਾਣ, ਚਾਹੇ ਉਹ ਵਿਲਨ ਬਣ ਜਾਣ ਤੇ ਮੈਂ ਹੀਰੋ ਬਣ ਜਾਵਾਂ, ਜਾਂ ਉਹ ਹੀਰੋ ਬਣ ਜਾਣ, ਚਲੋ ਹੀਰੋ ਬਣ ਜਾਣ ਤੇ ਮੈਂ ਵਿਲਨ ਬਣਨ ਨੂੰ ਤਿਆਰ ਹਾਂ।
ਠੀਕ ਹੈ ਜੀ।
ਮਤਲਬ ਇੱਕ ਸੁਪਨਾ ਸੀ ਪਰ ਉਹ ਸੱਚ ਨਹੀਂ ਹੋਇਆ, ਉਹ ਹੋਣਾ ਵੀ ਨਹੀਂਗਾ।
ਸੁਪਨੇ ਦੇਖਣੇ ਤਾਂ ਚਾਹੀਦੇ ਪਰ ਬੰਦੇ ਨੂੰ।
ਉਹ ਹੋਣਾ ਵੀ ਨਹੀਂਗਾ। ਹੁਣ ਆਪਾਂ ਫਿਰ ਕਿੱਦਾਂ ਇਲੈਕਸ਼ਨ ਲੜ ਲਿਆ, ਹੁਣ ਚਲੋ ਯਾਰ ਇੱਦਾਂ ਇਲੈਕਸ਼ਨ ਲੜ ਲਓ ਬਈ, ਉਹ ਸੁਪਨਾ ਬਹੁਤ ਵੱਡਾ ਵਾ, ਇਹ ਤਾਂ ਛੋਟਾ ਜਿਹਾ ਸੁਪਨਾ। ਮਤਲਬ ਇਹ ਨਹੀਂ ਹਾਰ ਜਿੱਤ ਨਹੀਂ ਹੈਗਾ ਸਾਡਾ, ਕੁਛ ਹਾਰਨਾ ਨਹੀਂ ਹੈਗਾ। ਹਾਰ ਜਾਂਗੇ ਤਾਂ ਕੋਈ ਗੱਲ ਨਹੀਂ, ਨਰਿੰਦਰ ਮੋਦੀ ਸਾਹਿਬ ਨੇ ਜਿੱਤਣਾ ਹੀ ਹੈ, ਫੇਰ ਦੇਖ ਲਾਂਗੇ ਅਗਲੀ ਵਾਰੀ ਕੋਈ ਮੌਕਾ ਦੇਖਾਂਗੇ ਤੇ ਕਦੀ ਨਾ ਕਦੀ ਜਿੱਤਾਂਗੇ।
ਫੇਰ ਖੜੇ ਹੋ ਜਾਂਗੇ। ਬਿਲਕੁਲ।
ਜੇ ਜਿੱਤਾਂਗੇ ਤਾਂ ਨਰਿੰਦਰ ਮੋਦੀ ਸਾਹਿਬ ਨਾਲ ਸੁਪਨਾ ਵਾ ਇੱਕ ਫਿਲਮ ਬਣਾਉਣੀ ਹੈ ਬਸ।
ਠੀਕ ਹੈ ਜੀ। ਅੱਛਾ, ਐਂਡਿੰਗ ਆਪਾਂ ਕਰਨ ਲੱਗੇ ਹਾਂ, ਪਰ ਆਪਣੀ ਗੀਤ ਦੇ ਨਾਲ ਐਂਡਿੰਗ ਹੋਣੀ ਹੈ ਡੀਜੀਪੀ ਪੰਜਾਬ ਦਾ, ਬਸ ਸੁਣਾ ਦਿਓ।
ਨਹੀਂ, ਹੁਣ ਆਪਾਂ ਵਾਰਾਣਸੀ ਵਿੱਚ ਜਾਣਾ, ਉੱਥੇ ਡੀਜੀਪੀ ਯੂਪੀ ਦਾ ਚੱਲੂਗਾ।
ਚਲੋ ਠੀਕ ਹੈ ਜੀ, ਠੀਕ ਹੈ।
ਕਹਿੰਦੇ ਡੀਜੀਪੀ ਯੂਪੀ ਦਾ, ਉਹ ਬੱਲੇ ਡੀਜੀਪੀ ਯੂਪੀ ਦਾ, ਕਰਤਾ ਹੈ ਜਿਹੜਾ ਬੰਦਾ ਖੱਪ ਬੱਲੀਏ, ਨਿਕਾਲਤਾ ਹੈ ਉਸਕੇ ਵੱਟ ਬੱਲੀਏ, ਵੈਰੀਆਂ ਨੂੰ ਦਿੰਦਾ ਜੜੋਂ ਪੱਟ ਬੱਲੀਏ, ਉਹ ਡੀਜੀਪੀ ਯੂਪੀ ਦਾ, ਉਹ ਬੱਲੇ ਡੀਜੀਪੀ ਯੂਪੀ ਦਾ। डीजीपी यूपी का गलियों में है घूमता, किसी को न छोड़े तिरंगे को चूमता, गलत काम वाले को गड्डी में पाता है। ਡੀਜੀਪੀ ਪੰਜਾਬ ਦਾ, ਉਹ ਬੱਲੇ ਡੀਜੀਪੀ ਪੰਜਾਬ ਦਾ, ਸ਼ਹਿਰੋਂ ਅਤੇ ਬਾਹਰ ਦਾ, ਹੁੰਦੀ ਏ ਜਨਾਬ ਦਾ, ਡੀਜੀਪੀ ਪੰਜਾਬ ਦਾ। ਕਰਤਾ ਹੈ ਜਿਹੜਾ ਬੰਦਾ ਖੱਪ ਬੱਲੀਏ, ਨਿਕਾਲਤਾ ਹੈ ਉਸਕੇ ਵੱਟ ਬੱਲੀਏ, ਵੈਰੀਆਂ ਨੂੰ ਦਿੰਦਾ ਜੜੋਂ ਪੱਟ ਬੱਲੀਏ, ਉਹ ਡੀਜੀਪੀ ਪੰਜਾਬ ਦਾ, ਉਹ ਬੱਲੇ ਡੀਜੀਪੀ ਪੰਜਾਬ ਦਾ, ਡੀਜੀਪੀ ਯੂਪੀ ਦਾ, ਉਹ ਬੱਲੇ ਡੀਜੀਪੀ ਯੂਪੀ ਕਾ।
ਬਹੁਤ ਵਧੀਆ ਜੀ, ਬਹੁਤ ਵਧੀਆ। ਬਹੁਤ ਬਹੁਤ ਧੰਨਵਾਦ ਨੀਟੂ ਜੀ। ਆਡੀਅੰਸ ਨੂੰ ਬੜੀ ਪਸੰਦ ਆਣੀ ਹੈ ਮੈਨੂੰ ਲੱਗਦਾ ਵੀਡੀਓ।
ਠੀਕ ਹੈ ਜੀ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਤੇ ਤੁਸੀਂ ਦੇਖੋ, ਜਿਵੇਂ ਅਸੀਂ ਪਹਿਲਾਂ ਵੀ ਗੱਲਬਾਤ ਕੀਤੀ ਸੀ, ਸੋਸ਼ਲ ਮੀਡੀਆ ਤੇ ਟ੍ਰੈਂਡਿੰਗ ਰਹਿਣ ਵਾਲੇ ਵਿਅਕਤੀ ਜਿਨ੍ਹਾਂ ਨੂੰ ਕਿ ਤੁਸੀਂ ਪਿਆਰ ਦਿੰਦੇ ਹੋ, ਕਿਵੇਂ ਇਲੈਕਸ਼ਨ ਦੇ ਵਿੱਚ ਵੱਡੇ ਵੱਡੇ ਲੀਡਰਾਂ ਨੂੰ, ਵੱਡੇ ਵੱਡੇ ਸਿਆਸਤਦਾਨਾਂ ਨੂੰ ਇਹ ਟੱਕਰ ਦੇਣ ਵਾਲੇ ਆ। ਤਿਆਰੀ ਤੁਸੀਂ ਸੁਣ ਲਈ ਹੈ, ਜਲੰਧਰ ਸ਼ਹਿਰ ਤੋਂ ਤੇ ਵਾਰਾਣਸੀ ਤੋਂ ਇਹਨਾਂ ਦੀ ਇੱਕ।
ਇੱਕ ਗੱਲ ਹੋਰ ਕਰਨੀ ਜੀ, ਜਿੱਦਣ ਮੈਂ ਫਾਰਮ ਭਰਨੇ ਆ, ਇੱਕ ਦਿਨ ਪਹਿਲਾਂ ਤੁਸੀਂ ਮੈਨੂੰ ਮਿਲਿਓ, ਕਿਉਂਕਿ ਉਸ ਤੋਂ ਬਾਅਦ ਤੁਹਾਨੂੰ ਵੀਡੀਓ ਨਹੀਂ ਮਿਲਣੀ ਕਦੀ, ਕਿਉਂਕਿ ਉਹ ਤੋਂ ਬਾਅਦ ਤੁਹਾਨੂੰ ਵੀਡੀਓ ਸ਼ਾਇਦ, ਕਿਉਂਕਿ ਜਿਹੜੇ ਫਾਰਮ ਭਰਨੇ ਆ, ਇਤਿਹਾਸ ਵਿੱਚ ਕਿਸੇ ਨੇ ਫਾਰਮ ਨਹੀਂ ਭਰੇ ਹੋਣੇ ਉੱਦਾਂ ਦੇ।
ਹਾਂਜੀ, ਫਿਰ ਉਸ ਤੋਂ ਬਾਅਦ ਨੀਟੂ ਜੀ ਨੇ ਹੋ ਜਾਣਾ ਬਿਜ਼ੀ, ਫਿਰ ਆਪਾਂ ਕਿਸੇ
ਔਰ ਮੈਂ ਕਿਹਾ ਇਤਿਹਾਸ ਸਾਰਾ ਦੇਖੇਗਾ, ਇਤਿਹਾਸ ਖਤਮ ਹੋ ਜਾਏਗਾ ਉਦੋਂ ਜਿੱਦਣ ਮੈਂ ਫਾਰਮ ਭਰਨ ਜਾਣੇ ਵੀ ਇਹ ਬੰਦੇ ਨੇ ਯਾਰ ਕੀ ਕਰ ਦਿੱਤਾ, ਇਹ ਕਿੱਥੋਂ ਕਰ ਦਿੱਤਾ, ਇੱਦਾਂ ਕਿੱਦਾਂ ਹੋ ਸਕਦਾ ਵਾ, ਇੱਦਾਂ ਨਹੀਂ, ਇੱਦਾਂ ਨਹੀਂ ਹੋ ਸਕਦਾ।
ਫਰਸ਼ਾਂ ਤੋਂ ਅਰਸ਼ਾਂ ਤੇ। ਹਾਂ ਹਾਂ, ਬਹੁਤ ਬਹੁਤ ਵਧੀਆ।
ਇੱਕ ਵਾਰੀ ਦੇਖਿਓ ਜ਼ਰੂਰ ਤੁਸੀਂ।
ਤੇ ਇਲੈਕਸ਼ਨਸ ਦੇ ਵਿੱਚ ਇਹ ਖੜੇ ਨੇ, ਇਹਨਾਂ ਦੀ ਵਾਈਫ ਵੀ ਖੜੀ ਹੈ, ਭਾਬੀ ਚੁੰਮੇ ਵਾਲੀ ਹੈ ਜਿਹੜੀ, ਉਹ ਵੀ ਖੜੀ ਹੈ। ਤੇ ਦੇਖਣਾ ਇਹ ਹੋਏਗਾ ਕਿ ਕਿੱਡੀ ਕੁ ਟੱਕਰ ਜਿਹੜੀ ਮਿਲਦੀ ਹੈ। ਵੋਟ ਤੁਹਾਡਾ ਪਿਆਰ ਹੈ ਜਿਹੜਾ ਕਿ ਹਾਂ,
ਭੋਲਾ ਪੈਂਚਰਾਂ ਵਾਲਾ ਵੀ, ਭੋਲਾ ਪੈਂਚਰਾਂ ਵਾਲਾ ਵੀ, ਸ਼ਿੰਦਾ ਚਾਹ ਵਾਲਾ ਵੀ, ਆਪਣੇ ਮਾਸ਼ਾ ਬਰਾਦਰੀ 'ਚ ਖੜੇ ਇੱਕ ਬੰਦੇ ਗੁਰਦਾਸਪੁਰ ਤੋਂ, ਡਿਸਟ੍ਰਿਕਟ ਤੋਂ।
ਸਿੰਦਾ ਚਾਹ ਵਾਲਾ ਵੀ। ਪਾਰਟੀ ਦਾ ਨਾਮ ਦੱਸ ਦਿਓ।
ਪਾਰਟੀ ਨਾਲ ਬੇਗਮਪੁਰਾ ਸਾਂਝਾ ਫਰੰਟ, ਸਾਰਿਆਂ ਦਾ ਫਰੰਟ ਹੈ।
ਠੀਕ।
ਇਹ ਸਾਰਿਆਂ ਦਾ ਇਤਿਹਾਸ ਆ, ਸੰਵਿਧਾਨ ਨੂੰ ਬਚਾਉਣ ਵਾਲਾ ਹੈ ਇਤਿਹਾਸ। ਸੋ ਸਤਿ ਸ਼੍ਰੀ ਅਕਾਲ ਜੀ।
ਹੋਰ ਵਧੇਰੀ ਵੀਡੀਓਜ਼ ਲਈ ਦੇਖਦੇ ਰਹੋ Ludhiana Times.